ਉਹ ਭਾਈ ਕੁੜੀਏ, ਘੰਟਾ ਹੋ ਗਿਆ ਬੋਲ ਮਾਰੀ ਜਾਂਦੇ ਨੂੰ। ਤੈਨੂੰ ਆਖਿਆ ਚਾਹ ਬਣਾ ਦੇ।
ਚਾਹ ਤਾਂ ਮੈਂ ਬਣਾ ਦਿੰਦੀ ਆ ਬਾਪੂ ਜੀ।
ਤੇ ਨਾਲੇ ਆ ਬੈਗ ਕਿੱਥੇ ਜਾਂਦੀ ਆ?
ਇਹ ਇਹ ਤਾਂ ਮੈਂ ਪੇਕੀ ਚੱਲੀ ਆਂਗੀ।
ਪੇਕੀ ਚੱਲੀ ਆ?
ਹਾਂਜੀ।
ਤੈਨੂੰ ਕਿਹਨੇ ਕਹਤਾ ਪੇਕੀ ਜਾਣ ਵਾਸਤੇ?
ਮੈਂ ਇਹਨਾਂ ਨੂੰ ਪੁੱਛ ਲਿਆ ਸੀਗਾ, ਇਹ ਕਹਿੰਦੇ ਵੀ ਕੋਈ ਨਹੀਂ, ਉਹਨੇ ਦਿਨ ਵਗ ਜਾ, ਕੋਈ ਨਹੀਂ ਪੇਕੇ।
ਗੱਲ ਸੁਣ ਲੈ, ਕਿਧਰੇ ਨਹੀਂ ਜਾਣਾ, ਇੱਥੇ ਹੀ ਰਹਿ।
ਬਾਪੂ ਜੀ, ਮੈਂ ਤਾਂ ਫਿਰ ਪੁੱਛ ਲਿਆ, ਇਹਨਾਂ ਨੇ ਤਾਂ ਮੈਨੂੰ ਹਾਂ ਵੀ ਕਰਤੀ, ਮੈਂ ਤਾਂ ਹੁਣ ਜਾਊਂਗੀ ਪੇਕੀ।
ਘਰ ਦਾ ਮਾਲਕ ਕੌਣ ਹੈ? ਮੈਂ ਆ, ਇੱਥੇ ਮੇਰੀ ਚੱਲੂਗੀ। ਉਹਨੇ ਤਾਂ ਮਾਰਤੀ ਭਕਾਈ, ਉਹਨੂੰ ਕੀ ਪਤਾ ਹੈਗਾ ਘਰ ਦੇ ਕੰਮ ਕੌਣ ਕਰੂਗਾ?
ਬਾਪੂ ਜੀ, ਮੈਂ ਤਾਂ ਜਿਹਨੂੰ ਪੁੱਛਣਾ ਸੀ ਪੁੱਛ ਲਿਆ, ਮੈਨੂੰ ਮੇਰੇ ਬੰਦੇ ਨੇ ਹਾਂ ਕਰਤੀ, ਬਸ ਮੈਂ ਤਾਂ ਜਾਣਾਗਾ, ਮੈਂ ਨਹੀਂ ਇੱਥੇ ਰਹਿੰਦੀ ਗੀ।
ਤੇਰੇ ਬੰਦੇ ਦਾ ਪਿਓ ਆ ਮੈਂ। ਤੇ ਇਸ ਘਰ ਦਾ ਮੁਖੀ ਵੀ ਆ।
ਫਿਰ ਤੁਸੀਂ ਆਪਦੇ ਪੁੱਤ ਨੂੰ ਵੀ ਫਿਰ ਆਪਦੇ ਪੁੱਤ ਨੂੰ ਵੀ ਸਮਝਾ ਕੇ ਰੱਖਿਆ ਕਰੋ ਵੀ ਘਰੇ ਰਿਹਾ ਕਰੇ। ਜੇ ਐ ਨਹੀਂ ਸੀ ਫਿਰ ਮੈਨੂੰ ਕਾਹਤੋਂ ਵਿਆਹ ਕੇ ਲਿਆਂਦਾ? ਤੀਜੇ ਕੁ ਦਿਨ ਉਹ ਤਾਂ ਚੰਡੀਗੜ੍ਹ ਆ ਕੇ ਚੰਡੀਗੜ੍ਹ।
ਉਹਨੇ ਜਵਾਕ ਨੇ ਪੜਨ ਵਾਸਤੇ ਜਾਣਾ ਹੁੰਦਾ ਗਾ, ਤੂੰ ਤਾਂ ਮਾਰ ਲਿਆ ਗੱਲਾਂ।
ਇੱਕ ਹਫ਼ਤਾ ਲਾ ਆਉਂਦੇ ਹੈਗੇ। ਫਿਰ ਮੈਂ ਇਕੱਲੀ ਇੱਥੇ ਘਰੇ ਕੀ ਕਰਾਂ ਵਿਹਲੀ?
ਸੌ ਕੰਮ ਆ, ਕੰਮ ਕਰ ਲੈ।
ਕੰਮ ਕਾਰ ਤਾਂ ਸਾਰੇ ਕਰ ਹੀ ਲੈਣੀ ਹੈਗੀ, ਫਿਰ ਉਸ ਤੋਂ ਬਾਅਦ ਕੀ? ਸਾਰਾ ਦਿਨ ਪਤਾ ਪਹਾੜ ਜਿੱਡਾ ਦਿਨ ਹੁੰਦਾਗਾ।
ਪਹਾੜ ਜਿੱਡਾ ਦਿਨ ਛੱਡ ਛੱਡ ਕੇ ਟੀਵੀ ਦੇਖੀ ਜਾਇਆ ਕਰ।
ਮੈਂ ਤਾਂ ਕਿਹਾ ਵੀ ਸੀਗਾ ਵੀ ਮੈਨੂੰ ਕਾਲਜ ਲਾ ਦਿਓ।
ਕਿਧਰੇ ਨਹੀਂ ਜਾਣਾ, ਇੱਥੇ ਬਹਿ ਜਾ ਟਿਕ ਕੇ, ਠੀਕ ਹੈ? ਸਮਝਾਤਾ ਤੈਨੂੰ ਮੈਂ। ਮਾਰ ਲਿਆ ਗੱਲਾਂ, ਹੁਣੇ ਆਪਦੀਆਂ ਮਨਮਰਜ਼ੀਆਂ ਕਰਨਗੇ।
ਬਸ ਕਰੋ ਬਾਪੂ ਜੀ, ਬਹੁਤ ਸੁਣ ਲਈਆਂ ਮੈਂ ਸਾਰਿਆਂ ਦੀਆਂ। ਮੈਂ ਤਾਂ
ਮੇਰੇ ਅੱਗੇ ਜ਼ਬਾਨ ਲੜਾਉਂਦੀ ਆ, ਇੰਨੀ ਹਿੰਮਤ ਤੇਰੀ?
ਬਸ ਕਰੋ ਬਾਪੂ ਜੀ, ਜਦੋਂ ਦੀ ਮੈਂ ਇੱਥੇ ਆਈ ਆ ਆਪਦੀਆਂ ਮਨਮਰਜ਼ੀਆਂ ਕਰੀ ਜਾਂਦੇ ਹੋ ਸਾਰੇ ਜਣੇ। ਮੈਨੂੰ ਪੁੱਛਿਆ ਕਦੇ ਕਿਸੇ ਨੇ? ਮੈਂ ਜੇ ਕਾਲਜ ਦਾ ਕਿਹਾ ਆ ਕਿ ਤੂੰ ਕਾਲਜ ਜਾ ਕੇ ਕੀ ਕਰੇਂਗੀ, ਘਰੇ ਰਹਿ, ਘਰ ਦਾ ਕੰਮ ਕਾਰ ਕਰ।
ਮੇਰੇ ਅੱਗੇ ਜ਼ਬਾਨ ਲੜਾਉਂਦੀ ਐ ਤੂੰ?
ਨਾਲੇ ਵੈਸੇ ਵੀ ਤੁਸੀਂ ਕਿਹੜੇ ਹੱਕ ਨਾਲ ਮੇਰੇ ਤੇ ਹੱਥ ਚੱਕਿਆ? ਤੁਹਾਡਾ ਕੋਈ ਹੱਕ ਨਹੀਂ ਹੈਗਾ ਮੇਰੇ ਤੇ।
ਹੱਕ ਕਿਉਂ ਨਹੀਂ? ਤੇਰਾ ਸਹੁਰਾ ਮੈਂ।
ਸਹੁਰੇ ਆਉਣਾ, ਸਹੁਰੇ ਬਣ ਕੇ ਰਹੋ, ਘਰ ਵਾਲੇ ਬਣਨ ਦੀ ਲੋੜ ਨਹੀਂ ਹੈਗੀ। ਜੇ ਉਹਨਾਂ ਨੇ ਕਿਹਾ ਨਾ ਫਿਰ ਤਾਂ ਮੈਂ ਇੱਥੇ ਰੁਕ ਜਾਂਦੀ, ਜਦੋਂ ਉਹਨਾਂ ਨੂੰ ਮੈਂ ਪੁੱਛ ਹੀ ਲਿਆ ਫਿਰ ਤੁਸੀਂ ਕਿਹੜੇ ਹੱਕ ਨਾਲ ਰੋਕੀ ਜਾਂਦੇ ਹੋ ਮੈਨੂੰ? ਮੈਂ ਤਾਂ ਪੇਕੀ ਜਾਊਂਗੀ।
ਲੈ ਤੂੰ ਬਾਗੀ ਜਾ ਫਿਰ ਹੁਣ, ਮੈਂ ਕਰਦਾ ਪ੍ਰਗਟ ਨਾਲ ਗੱਲ।
ਉਹ ਕਿਹਦਾ ਫੋਨ? ਮੰਮੀ। ਹੈਲੋ ਮੰਮੀ, ਸਤਿ ਸ਼੍ਰੀ ਅਕਾਲ। ਮੈਂ ਠੀਕ ਆ, ਤੁਸੀਂ ਦੱਸੋ? ਅੱਛਾ, ਬੁਖਾਰ ਹੋ ਰਿਹਾ ਸੀਗਾ ਤੇ ਦਵਾਈ ਦਵੂਈ ਲੈ ਆਉਣੀ ਸੀਗੀ। ਹਾਂ ਮੰਮੀ, ਮੈਂ ਵੀ ਆਉਣਾ ਸੀਗਾ, ਮੇਰੇ ਤਾਂ ਆਪ ਜੀ ਜਾਣ ਲੱਗ ਜਾਂਦਾ। ਮੈਂ ਕਿਹਾ ਚੱਲ ਦੋ ਦਿਨ ਲਾ ਲਾ ਲੂੰਗੀ ਇੱਥੇ, ਨਾਲੇ ਵਾਹਵਾ ਟਾਈਮ ਹੋ ਗਿਆ ਮੈਡਮ ਜੀ ਨੂੰ ਮੈਂ ਛੇੜਿਆ ਨੀਗਾ, ਇਹਦੇ ਮਾਰੀ ਆ ਰਹੀ ਹੈਗੀ। ਦੇਖੀ ਮੰਮੀ, ਮੈਂ ਇੱਕ ਗੱਲ ਸੋਚਦੀ ਆ, ਮੈਂ ਪਹਿਲਾਂ ਸੀ ਕਿੰਨਾ ਲੜਦੀਆਂ ਸੀਗੀਆਂ, ਹੁਣ ਦੇਖੀ ਮੇਰਾ ਜੀ ਜਿਹਾ ਨੀ ਲੱਗਦਾ ਉਹਦੇ ਬਿਨਾਂ।
ਹੋਰ ਮੈਨੂੰ ਤਾਂ ਇਹ ਸੀ ਵਧੀਆ ਇਹ ਵਿਆਹੀ ਜਾਊਗੀ, ਵਿਆਹ ਤੁਸੀਂ ਚੱਕ ਕੇ ਮੇਰਾ ਕਰਤਾ, ਮੇਰੇ ਨਾਲ ਤਾਂ ਗਲਤ ਹੋਇਆ ਹੈਗਾ। ਹਾਂ ਮੰਮੀ, ਮੈਂ ਖੁਸ਼ ਹਾਂ ਇੱਥੇ। ਤੁਸੀਂ ਦਵਾਈ ਲੈ ਲਓ ਵਧੀਆ ਜੀ। ਸੱਚ ਮੇਰੀ ਗੱਲ ਤਾਂ ਕਰਾਓ ਮੇਰੀ ਵੱਡੀ ਭੈਣ ਨਾਲ। ਘਰੇ ਨਹੀਂ ਹੈਗੇ? ਮੈਨੂੰ ਪਤਾ ਇੱਥੇ ਫਿਰਦੀ ਹੋਊਗੀ ਗਵਾਂਢੀਆਂ ਦੇ ਘਰੇ, ਹੋਰ ਉਹਨੇ ਕਿੱਥੇ ਜਾਣਾਗਾ। ਇਹ ਵੀ ਨਾ ਕੁੜੀ ਜੀ ਟਿਕਦੀ ਨਹੀਂ ਇੱਕ ਮਿੰਟ ਵੀ। ਹੋਰ ਕਿੱਥੇ ਗਈ ਆ ਉਹ? ਨਾਨਕੇ? ਅੱਛਾ, ਉਹ ਨਾਨਕੇ ਗਈ ਆ। ਕਿੰਨੇ ਦਿਨ ਹੋ ਗਏ ਉਹਨੂੰ? ਦੱਸਿਆ ਵੀ ਨੀ। ਦੇਖੀ ਮੰਮੀ, ਮੇਰੇ ਨਾਲ ਤਾਂ ਤੁਸੀਂ ਜਮੇ ਨਹੀਂ ਗੱਲ ਕਰਦੇਗੇ। ਵਿਆਹ ਹੀ ਹੋਇਆ ਮੇਰਾ, ਫਿਰ ਕਿੱਡੀ ਕੁ ਗੱਲ ਹੋ ਗਈ। ਫੋਨ ਫਾਨ ਤਾਂ ਲਾ ਲਿਆ ਕਰੋ ਤੁਸੀਂ ਮੈਨੂੰ। ਦੋ ਦਿਨ ਹੋ ਗਏ ਉਹਨੂੰ ਹੈ, ਫਿਰ ਦੋ ਦਿਨ ਬਹੁਤ ਨਹੀਂ ਆ ਜੇ ਹੁਣ। ਮੈਂ ਤਾਂ ਲੈ ਉਹਦੇ ਮਾਰੀ ਆਉਂਦੀ ਸੀਗੀ, ਮੈਂ ਕਿਹਾ ਚੱਲ ਮੇਰਾ ਜੀ ਲੱਗ ਜੂਗਾ ਉਹਦੇ ਨਾਲ। ਹੋਰ ਉਹ ਮੈਡਮ ਜੀ ਆਪਦੇ ਪੇਕੇ ਜਾ, ਉਹ ਪੇਕੇ ਗਈ ਜਾਂਦੀ ਆ, ਨਾਨਕੇ ਜਾ ਕੇ ਬੈਠ ਗਈ। ਹੁਣ ਵੀ ਰੀਲਾਂ ਤੇ ਲੱਗੀ ਰਹਿੰਦੀ ਆ ਕਿ ਬਣਾਉਂਦੀ ਆ ਵੀ ਉਹ ਪੜ੍ਹਦੀ ਆ ਮਾੜਾ ਮੋਟਾ? ਹਾਂ ਮੰਮੀ, ਮੈਂ ਪੁੱਛਦੀ ਆ ਇਹਨਾਂ ਨੂੰ, ਮੈਂ ਆ ਜਾਂਦੀ ਆ, ਕੋਈ ਨਹੀਂ। ਕਿੰਨੇ ਦਿਨ ਹੋ ਗਏ ਬੁਖਾਰ ਚੜੇ ਨੂੰ? ਤੇ ਫਿਰ ਵਧੀਆ ਡਾਕਟਰ ਤੋਂ ਦਵਾਈ ਲੈਣੀ ਸੀਗੀ। ਆਪਣੇ ਪਿੰਡ ਵਾਲੇ ਡਾਕਟਰ ਕਿਹੜੀ ਦਵਾਈ ਦਿੰਦੇ ਨੇ, ਫਰਕ ਤਾਂ ਪੈਂਦਾ ਨਹੀਂਗਾ ਕੋਈ। ਚਲੋ ਕੋਈ ਨਹੀਂ, ਮੈਂ ਆਉਣੀ ਆ ਦੋ ਦਿਨਾਂ ਵਾਸਤੇ ਇੱਥੇ, ਮੈਂ ਦਵਾ ਲਿਆਉਂਗੀ ਦਵਾਈ। ਹਾਂ ਠੀਕ ਆ ਮੰਮੀ, ਕੋਈ ਨਹੀਂ, ਮੈਂ ਧਿਆਨ ਰੱਖੂੰਗੀ। ਤੁਸੀਂ ਵੀ ਆਪਦਾ ਧਿਆਨ ਰੱਖਿਓ ਤੇ ਉਹਨੂੰ ਵੀ ਮੇਰੀ ਵੱਡੀ ਭੈਣ ਨੂੰ ਕਹਿ ਦਿਓ, ਹਾਂ ਸਿੰਮੂ ਨੂੰ ਵੀ ਆ ਜੂਗੀ, ਬਥੇਰੇ ਦਿਨ ਹੋ ਗਏ ਨਾਨਕੀ ਗਈ ਨੂੰ। ਹੋਰ ਮੈਂ ਤਾਂ ਉਹਦੇ ਮਾਰੀ ਆਉਂਦੀ ਸੀ ਵੀ ਮੇਰਾ ਵੀ ਜੀ ਲੱਗ ਜੂਗਾ। ਚੱਲ ਚੰਗਾ ਮੰਮੀ, ਮੈਂ ਨਾ ਕੱਪੜੇ ਪ੍ਰੈਸ ਕਰੀ ਜਾਂਦੀ ਹੈਗੀ। ਹਾਂ ਹਾਂ, ਮੈਂ ਕਰਦੀ ਹਾਂ ਜੀ ਬਾਅਦ ਚ। ਠੀਕ ਹੈ ਮੰਮੀ, ਧਿਆਨ ਰੱਖਿਓ ਆਪਦਾ, ਬਾਏ। ਲੈ ਮੰਮੀ ਬਿਮਾਰ ਹੋ ਰਹੀ ਹੈ, ਹੁਣ ਉਹ ਮੈਡਮ ਨੂੰ ਸ਼ਰਮ ਹੀ ਨਹੀਂ ਹੈਗੀ, ਜਾ ਕੇ ਨਾਨਕੀ ਬੈਠ ਗਈ ਹੈ। ਲੈ ਤੀਜੇ ਕੁ ਦਿਨ ਉਹ ਨਾਨਕੀ ਵਗ ਜਾਂਦੀ ਹੈਗੀ। ਕੋਈ ਨਹੀਂ, ਇਹਨੂੰ ਤਾਂ ਮੈਂ ਦੱਸਦੀ ਹਾਂ, ਇੱਕ ਵਾਰੀ ਵਗ ਜਾਂਦੇ ਮੈਨੂੰ। ਕੀ ਕਰੀ ਜਾਂਦੇ ਹੋ ਤੁਸੀਂ?
ਹੂੰ।
ਕੀ ਕਰੀ ਜਾਂਦੇ ਹੋ ਤੁਸੀਂ?
ਕੁਛ ਨਹੀਂ, ਮੈਂ ਤਾਂ ਹਿਸਾਬ ਕਿਤਾਬ ਜਿਹਾ ਕਰ ਰਿਹਾ ਸੀ।
ਸੱਚ ਨਾ ਉਹ ਚਾਚੀ ਆਈ ਸੀਗੀ, ਮੈਨੂੰ ਤਾਂ ਕੁਝ ਦੱਸਿਆ ਨਹੀਂ ਉਹਨਾਂ ਨੇ, ਆ ਨਾਲ ਵਾਲੇ ਘਰ ਵਾਲੇ।
ਅੱਛਾ।
ਹਾਂ, ਕਹਿੰਦੀ ਵੀ ਪ੍ਰਗਟ ਕਿੱਥੇ ਹੈਗਾ? ਮੈਂ ਕਿਹਾ ਉਹ ਤਾਂ ਹੈ ਨਹੀਂ ਗੇ ਘਰੇ, ਉਹ ਤੁਸੀਂ ਗਏ ਹੋਏ ਸੀਗੇ। ਤੇ ਇੱਕ ਦਿਨ ਪਹਿਲਾਂ ਵੀ ਇੱਕ ਬੁੜਾ ਜਿਹਾ ਆਇਆ ਸੀ ਆਪਣੇ ਘਰੇ। ਇੰਨੇ ਜਣੇ ਆਪਣੇ ਘਰੇ ਕਾਹਤੋਂ ਆਉਂਦੇ ਨੇ ਤੇ ਪੁੱਛਦੇ ਵੀ ਸਿਰਫ ਤੁਹਾਡੇ ਹੀ ਆ। ਮੈਨੂੰ ਐ ਨਹੀਂ ਸਮਝ ਆਉਂਦੀ ਵੀ ਬਾਪੂ ਵੀ ਘਰੇ ਨਹੀਂ, ਉਹਨਾਂ ਬਾਰੇ ਤਾਂ ਕਦੇ ਕਿਸੇ ਨੇ ਪੁੱਛਿਆ ਨਹੀਂਗਾ।
ਉਹ ਜਦੋਂ ਕੰਮ ਮੈਂ ਕਰਦਾ ਹੈਗਾ ਤਾਂ ਪੁੱਛਣਗੇ ਵੀ ਤਾਂ ਮੇਰੇ ਬਾਰੇ ਹੀ। ਤੈਨੂੰ ਨਹੀਂ ਪਤਾ ਆਪਣੇ ਕੰਮ ਦਾ?
ਨਹੀਂ।
ਆਪਾਂ ਨਾਲ ਨਾਲ ਫਾਈਨੈਂਸ ਦਾ ਕੰਮ ਵੀ ਕਰਦੇ ਹਾਂ।
ਅੱਛਾ।
ਹਾਂ, ਆਹ ਜਿਹੜੇ ਕਿਸੇ ਨੂੰ ਲੋੜ ਹੁੰਦੀ ਹੈ, ਕਿਸੇ ਨੂੰ ਕੋਈ ਦਸ ਹਜ਼ਾਰ ਦੀ ਲੋੜ ਪੈ ਗਈ, ਵੀਹ ਹਜ਼ਾਰ ਦੀ ਲੋੜ ਪੈ ਗਈ, ਉਹ ਕੁਛ ਨਾ ਕੁਛ ਧਰ ਜਾਂਦਾ। ਕਦੇ ਕੋਈ ਚਾਂਦੀ ਦਾ ਕੋਈ ਗਹਿਣਾ ਧਰ ਗਿਆ ਜਾਂ ਸੋਨੇ ਦਾ ਧਰ ਗਿਆ। ਜ਼ਿਆਦਾਤਰ ਤਾਂ ਸੋਨੇ ਵਾਲੇ ਹੀ ਹੁੰਦੇ, ਚਾਂਦੀ ਕਿੰਨੀ ਕਿਹਦੇ ਕੋਲੇ ਹੁੰਦੀ ਹੈ।
ਮੈਂ ਵੀ ਸੋਚਿਆ ਇੰਨੇ ਜਣੇ ਆਪਣੇ ਘਰੇ ਕਾਹਤੋਂ ਆਉਂਦੇ ਨੇ, ਤੇ ਪੁੱਛਦੇ ਵੀ ਸਿਰਫ ਤੁਹਾਡੇ ਹੀ ਹੁੰਦੇ ਨੇ। ਮੈਨੂੰ ਤਾਂ ਪਤਾ ਹੀ ਨਹੀਂ ਸੀਗਾ।
ਉਹ ਫਿਰ ਆਪਾਂ ਤਾਂ- ਉਹ ਫਿਰ ਐਂ ਹੈਗਾ ਨਾ, ਅਗਲੇ ਨੂੰ ਪੈਸੇ ਦੇ ਦਿੰਦੇ ਜਿਹਨੂੰ ਲੋੜ ਹੁੰਦੀ ਹੈ। ਤੈਨੂੰ ਪਤਾ ਅੱਜ ਦੇ ਟਾਈਮ ਦੇ ਵਿੱਚ ਕਿਹਦੇ ਕੋਲੇ ਦੁਬਾਰਾ ਰੁਪਈਏ ਜੁੜਦੇ ਆ? ਸੌ 'ਚ ਕੋਈ ਪੰਜ ਚਾਰ ਜਣੇ ਹੁੰਦੇ ਆ ਜਿਹੜੇ ਦੁਬਾਰਾ ਛੁਡਾ ਕੇ ਲੈ ਜਾਂਦੇ ਆ। ਨਹੀਂ, ਇਹ ਜਿਹੜਾ ਸੋਨਾ ਇੰਨਾ ਇਕੱਠਾ ਹੋਇਆ ਪਿਆ, ਹੋਰ ਤੇਰੇ ਭਾਅ ਦੀ ਮੂੰਹ ਲੈਤਾ ਹੈਗਾ, ਇੰਨੇ ਮਹਿੰਗੇ ਭਾਅ 'ਚ ਕਿੱਥੇ ਲੈਤਾ ਜਾਂਦਾ? ਬਸ ਇਹੀ ਹੈ, ਜਦੋਂ ਦੋ ਮਹੀਨਿਆਂ ਬਾਅਦ ਅਗਲੇ ਤੋਂ ਮੋੜੇ ਨਹੀਂ ਜਾਂਦੇ ਪੈਸੇ, ਸੋਨਾ ਛੱਡ ਜਾਂਦਾ ਅਗਲਾ।
ਹਾਂ। ਅੱਛਾ।
ਹਾਂ।
ਮੈਨੂੰ ਕਿਹੜਾ ਫਿਰ ਤੁਸੀਂ ਦੱਸਿਆ ਸੀਗਾ ਵੀ ਆਪਣਾ ਇਹ ਕੰਮ ਵੀ ਹੈਗਾ ਗਾ।
ਲੈ ਫਿਰ ਇਹ 'ਚ ਦੱਸਣ ਵਾਲੀ ਕੀ ਗੱਲ ਸੀ? ਮੈਨੂੰ ਐ ਸੀ ਚੱਲ ਤੈਨੂੰ ਆਪੇ ਪਤਾ ਲੱਗ ਜੂਗਾ, ਲੋਕ ਇੰਨੇ ਘਰੇ ਆਉਂਦੇ।
ਆਪੇ ਮੈਨੂੰ ਕਿਵੇਂ ਪਤਾ ਲੱਗੂਗਾ? ਜੇ ਤੁਸੀਂ ਮੈਨੂੰ ਕੋਈ ਗੱਲ ਦੱਸੋਗੇ ਫੇਰ ਹੀ ਪਤਾ ਲੱਗੂਗਾ ਨਾ।
ਚੱਲ ਠੀਕ ਹੈ, ਹੁਣ ਤਾਂ ਪਤਾ ਲੱਗ ਗਿਆ ਨਾ।
ਹਾਂਜੀ।
ਹੂੰ।
ਸੱਚ, ਤੁਸੀਂ ਗੁੱਸਾ ਨਾ ਕਰੋ ਤਾਂ ਮੈਂ ਕੁਝ ਕਹਿਣਾ ਸੀਗਾ। ਨਹੀਂ, ਕਹਿਣਾ ਨਹੀਂ, ਮੈਂ ਦੱਸਣਾ ਸੀਗਾ ਕੁਝ।
ਹਾਂ ਕਹਿ, ਦੱਸ ਕੀ ਦੱਸਣਾ?
ਦੇਖੋ, ਕੋਮਲ ਦੀਦੀ ਵੈਸੇ ਤਾਂ ਵਧੀਆ, ਮੈਨੂੰ ਵੀ ਵਧੀਆ ਲੱਗਦੇ ਆ, ਪਰ ਪਤਾ ਨਹੀਂ ਕਾਹਤੋਂ ਨਾ ਉਹ ਮਤਲਬ ਹਰ ਇੱਕ ਗੱਲ ਤੇ ਨਾ ਮੈਨੂੰ ਟੌਂਟ ਜੇ ਮਾਰਦੀ ਰਹਿੰਦੀ ਹੈਗੀ।
ਕਿਉਂ?
ਮੈਨੂੰ ਉਹ ਗੱਲ ਵਧੀਆ ਨਹੀਂ ਲੱਗਦੀ। ਅਮ, ਉਹ ਕੰਗਣ ਨਹੀਂ ਪਾਏ ਸੀਗੇ ਤੁਸੀਂ ਮੈਨੂੰ ਸਿਉਣੇ ਦੇ ਹਨਾ, ਉਹ ਮੈਂ ਸਾਂਭ ਤੇ ਨਾਲੇ ਕਾਂਟੇ ਹਨਾ, ਮੈਂ ਕਿਹਾ ਐਵੇਂ ਗੁੰਮ ਹੋ ਜਾਂਦੇ ਆ, ਕਈ ਵਾਰ ਸੰਭਾਲਿਆ ਨਹੀਂ ਜਾਂਦਾ।
ਕਿਹੜੀ ਗੱਲੋਂ? ਹਾਂ। ਹੂੰ।
ਉਹਨਾਂ ਪਿੱਛੇ ਵੀ ਅੱਗੇ ਪੇਕੀ ਤਾਂ ਨਹੀਂ ਦੇ ਆਈ। ਮੈਨੂੰ ਵਧੀਆ ਨਹੀਂ ਲੱਗੀ ਇਹ ਗੱਲ ਜੀ। ਨਾਲੇ ਵੈਸੇ ਵੀ ਗੁੱਸੇ ਜਿਹੇ ਚ ਬੋਲਦੇ ਨੇ ਥੋੜਾ।
ਉਹ ਭੈਣ ਦਾ ਸੁਭਾਅ ਹੈ ਹੀ ਇਹੋ ਜਿਹਾ, ਉਹ ਥੋੜੇ ਜਿਹੇ ਨਾ ਗੁੱਸੇ ਵਾਲੇ ਸੁਭਾਅ ਵਾਲੀ ਹੈ, ਤਾਂ ਇਹਦਾ ਮੈਂ ਨਹੀਂ ਜ਼ਿਆਦਾ ਬੋਲਦਾ ਉਹਦੇ ਮੂਹਰੇ, ਤਾਂ ਕਰਕੇ ਤੂੰ ਵੀ ਨਾ ਜ਼ਿਆਦਾ ਬੋਲਿਆ ਕਰ, ਤੈਨੂੰ ਪਤਾ ਤਾਂ ਹੈਗਾ ਵਾ।
ਨਹੀਂ ਤਾਂ ਵੀ ਫਿਰ ਮੈਂ ਤਾਂ ਇੱਥੇ ਨਵੀਂ ਨਵੀਂ ਆਈ ਹੋਈ ਹਾਂ ਨਾ, ਮਾੜਾ ਜਿਹਾ ਤਾਂ ਪਿਆਰ ਨਾਲ ਗੱਲ ਕਰੇ। ਉਹ ਤਾਂ ਬਸ ਉਸ ਦਿਨ ਵੀ ਆਏ, ਮੈਂ ਮੈਂ ਤਾਂ ਵੈਸੇ ਹੀ ਕਹਿਤਾ, ਮੈਂ ਕਿਹਾ ਦੀਦੀ ਤੁਸੀਂ ਜਾਓਗੇ ਕਿ ਰਹੋਗੇ?
ਹੂੰ।
ਅਕੇ ਆਹੋ ਮੇਰਾ ਘਰ ਹੈਗਾ, ਮੈਂ ਆਵਾਂ ਜਾਂ ਜਾਵਾਂ, ਤੂੰ ਤਾਂ ਪਹਿਲੇ ਹੀ ਜਾਣ ਦੀ ਗੱਲ ਕਰਤੀ, ਤੈਨੂੰ ਵਧੀਆ ਨੀ ਲੱਗਦਾ ਸਾਡਾ ਆਉਣਾ ਜਾਣਾ। ਮੈਨੂੰ ਤਾਂ ਵਧੀਆ ਨੀ ਲੱਗੀਆਂ ਗੱਲਾਂ ਜੀ, ਉਹਨਾਂ ਨੇ ਮੈਨੂੰ ਵਾਹਵਾ ਕੁਝ ਸੁਣਾਇਆ ਜਿਹਾ। ਪਤਾ ਨਹੀਂ ਆਏਗਾ ਤੂੰ, ਮੈਂ ਉਹਨਾਂ ਨੂੰ ਪਸੰਦ ਤਾਂ ਹੈਗੀ ਆ ਨਾ।
ਉਹ ਲੈ, ਇਹੋ ਜਿਹੀ ਗੱਲ ਨਹੀਂ ਹੈਗੀ ਕੋਈ। ਭੈਣ ਦਾ ਤਾਂ ਪਹਿਲੇ ਦਿਨ ਹੀ ਸੁਭਾਅ ਇਹੋ ਜਿਹਾ ਹੈਗਾ, ਉਹ ਤਾਂ ਹੀ ਐਵੇਂ ਬੋਲ ਦਿੰਦੀ ਹੈ। ਨਾਲੇ ਤੂੰ ਉਹਦੀਆਂ ਗੱਲਾਂ ਤੇ ਬੜਾ ਧਿਆਨ ਨਾ ਦਿਆ ਕਰ। ਫੇਰ ਕੀ ਹੈ, ਵੱਡੀ ਆਪਣੇ ਤੋਂ, ਜੇ ਕਹਿ ਵੀ ਦਿੱਤਾ ਫੇਰ ਕਿੱਡੀ ਗੱਲ ਹੈਗੀ।
ਅੱਗੇ ਫੇਰ ਕਿੱਡੀ ਕੁ ਗੱਲ ਆ, ਇੱਕ ਤਾਂ ਨਣਦ ਆ ਮੇਰੀ, ਉਹ ਵੀ ਇੰਨੀ ਗੁੱਸੇਖੋਰ ਆ ਗਈ ਹੁਣ।
ਓਏ ਗੁੱਸੇਖੋਰ ਨਹੀਂ ਹੈਗੀ, ਉਹਦਾ ਸੁਭਾਅ ਹੀ ਥੋੜਾ ਐਵੇਂ ਜਿਹਾ ਹੈਗਾ ਵੀ ਉਹ ਬੋਲਣ ਲੱਗੀ ਉਹਨੂੰ ਐ ਨਹੀਂ ਲੱਗਦਾ ਕਿ ਮੈਂ ਕੀ ਬੋਲੀ ਨਹੀਂ, ਉਹ ਦਿਲ 'ਚ ਕੁਛ ਨਹੀਂ ਹੈਗਾ ਉਹਦੇ, ਉਹ ਤਾਂ ਬਸ ਬੋਲ ਬੜਾ ਕੇ ਹੀ ਹੈ ਇਕੱਲੀ।
ਅੱਛਾ।
ਆਹੋ।
ਚਲੋ ਫਿਰ ਮੈਂ ਤਾਂ ਬੋਲਦੀ ਨਹੀਂ ਉਹਨਾਂ ਅੱਗੇ ਕੁਝ ਵੀ। ਮੈਨੂੰ ਤਾਂ ਤਾਂ ਹੀ ਨਾ ਬੁਰਾ ਜਿਹਾ ਲੱਗਿਆ।
ਉਹ ਮੈਂ ਕਦੋਂ ਕਿਹਾ ਵੀ ਉਹਨਾਂ ਅੱਗੇ ਬੋਲੀ ਨਾ, ਮੈਂ ਤਾਂ ਐ ਕਹਿਣਾ ਵੀ ਜੇ ਉਹ ਕੁਛ ਬੋਲਦੀ ਹੈ ਤਾਂ ਉਹਦੀ ਗੱਲ ਦਾ ਗੁੱਸਾ ਨਾ ਕਰੀ। ਪਰ ਬੋਲਣ ਤੋਂ ਥੋੜੀ ਰੋਕਿਆ ਤੈਨੂੰ ਮੈਂ, ਫਿਰ ਉਹ ਮੈਨੂੰ ਕਹੂਗੀ ਵੀ ਮੈਨੂੰ ਬੁਲਾਉਂਦੀ ਨਹੀਂ ਹੈਗੀ।
ਨਹੀਂ ਨਹੀਂ, ਮੈਂ ਤਾਂ ਜਦੋਂ ਵੀ ਕੁਝ ਬੋਲਦੀ ਨਾ ਉਹਨਾਂ, ਉਹ ਤਾਂ ਮੈਨੂੰ ਪੰਜਾਹ ਗੱਲਾਂ ਸੁਣਾ ਦਿੰਦੀ ਹੈਗੀ। ਤਾਂ ਹੀ ਮੈਨੂੰ ਤਾਂ ਹੁਣ ਉਹ ਤੋਂ ਡਰ ਲੱਗਦਾ ਗਾ, ਮੈਂ ਤਾਂ ਕੁਝ ਨਹੀਂ ਬੋਲਦੀ।
ਚੱਲ ਚੰਗਾ, ਤੇਰੀ ਮਰਜ਼ੀ ਹੈ, ਜੇ ਮਰਜ਼ੀ ਕਰ।
ਸੱਚ ਜਿਹੜਾ ਤੁਸੀਂ ਕੰਮ ਜਿਹਾ ਕਹਿੰਦੇ ਸੀ, ਉਹ ਬਣ ਗਿਆ ਤੁਹਾਡਾ ਕੰਮ?
ਹਾਂ, ਦੋ ਕੁ ਦਿਨ ਲੱਗਣਗੇ ਬਸ, ਬਣ ਜਾਣਾ ਕੰਮ ਤਾਂ।
ਚਲੋ ਵਧੀਆ।
ਹੂੰ।
ਸੁਬਾਹ ਦੇ ਨਾ ਮੈਨੂੰ ਬਾਪੂ ਜੀ ਨਹੀਂ ਦਿਖੇ, ਕਿੱਥੇ ਗਏ ਨੇਗੇ? ਗਏ ਹੋਏ ਨੇ ਕਿਤੇ ਰਿਸ਼ਤੇਦਾਰੀ 'ਚ?
ਰਿਸ਼ਤੇਦਾਰੀ ਤਾਂ ਕਿੱਥੇ ਜਾਣਾ, ਪੰਚਾਇਤ 'ਚ ਕਹਿੰਦੇ ਸੀਗੇ ਜਾਣ ਨੂੰ, ਪਤਾ ਨਹੀਂ ਕੋਈ ਕੰਮ ਸੀਗਾ।
ਅੱਛਾ।
ਹਾਂ, ਇੱਥੇ ਸ਼ਾਇਦ ਕੋਈ ਮੀਟਿੰਗ ਵਗੈਰਾ ਹੋਣੀ ਆ, ਤਾਂ ਕਰਕੇ ਮੇਨ ਮੇਨ ਜਿਹੇ ਬੰਦੇ ਪਿੰਡ ਦੇ ਸੱਦੇ ਸੀਗੇ ਇੱਥੇ। ਤਾਂ ਹੀ ਮੈਨੂੰ ਵੀ ਕਹਿੰਦੇ ਸੀ, ਕਹਿੰਦੇ ਮੈਂ ਜਾ ਕੇ ਆਊਂਗਾ ਦੋ ਘੰਟੇ, ਕਹਿੰਦੇ ਕੰਮ ਮੈਨੂੰ ਵੀ ਨਹੀਂ ਪਤਾ ਕੀ ਹੈ।
ਠੰਡ ਜਿਹੀ ਵਾਹਵਾ ਹੋ ਰਹੀ ਹੈ, ਚਾਹ ਨਾ ਬਣਾਵਾਂ ਮੈਂ?
ਹਾਂ, ਘੁੱਟ ਕੇ ਚਾਹ ਦੀ ਬਣਾ ਲੈ ਨਾਲੇ ਜੇ ਕੁਛ।
ਉਹਦੀ ਕਹਿ ਦਿੰਦੇ ਹੋ, ਹਾਂ ਬਣਾ ਲਾ, ਮੈਂ ਤਾਂ ਕੋਈ ਨਹੀਂ ਬਣਾਉਂਦੀ ਗੀ।
ਉਹ ਲੈ, ਹੋਰ ਕੌਣ ਬਣਾਊਗਾ ਜੇ ਤੂੰ ਨਾ ਬਣਾਏਂਗੀ?
ਕਿਉਂ, ਤੁਹਾਨੂੰ ਬਣਾਉਣੀ ਨਹੀਂ ਆਉਂਦੀ ਚਾਹ?
ਮੈਨੂੰ ਨਹੀਂ ਆਉਂਦੀ ਚਾਹ ਬਣਾਉਣੀ।
Very good.
ਲੈ ਤੇਰੇ ਹੁੰਦੇ ਮੈਨੂੰ ਬਣਾਉਣੀ ਪਊਗੀ?
ਨਾ ਤਾਂ ਜਦੋਂ ਮੈਂ ਹੈ ਨਹੀਂ ਸੀਗੀ, ਉਦੋਂ ਕੌਣ ਬਣਾਉਂਦਾ ਸੀ?
ਉਦੋਂ ਕੰਮ ਵਾਲੀ ਤੈਨੂੰ ਦੱਸਿਆ ਤਾਂ ਹੈਗਾ ਲਾਈ ਹੋਈ ਸੀ।
ਆਪ ਤੁਸੀਂ ਕਦੇ ਕੁਛ ਨਹੀਂ ਕੀਤਾ?
ਉਹ ਮੈਂ ਤਾਂ ਕਦੇ ਕੁਛ ਨਹੀਂ ਬਣਾਇਆ, ਜੇ ਬਣਾਉਂਦਾ ਵੀ ਹੁੰਦਾ ਸੀ ਨਾ ਕਦੇ ਕਦੇ ਬਾਪੂ ਜ਼ਰੂਰ ਬਣਾ ਲੈਂਦਾ ਸੀ। ਉਹ ਤੈਨੂੰ ਪਤਾ ਫਿਰ ਉਹਦਾ।
ਚੱਲ ਸ਼ੁਕਰ ਹੈ ਬਾਪੂ ਜੀ ਨੂੰ ਤਾਂ ਕੁਛ ਆਉਂਦਾ ਗਾ।
ਲੈ ਹੋਰ ਉਹਦੀ ਇੰਨੀ ਉਮਰ ਹੈ।
ਜੇ ਮੈਂ ਕਿਤੇ ਪੇਕੀ ਗਈ ਹੋਈ ਗਈ ਹੋਵਾਂ, ਉਹ ਬਣਾ ਕੇ ਪੀ ਤਾਂ ਲੈਣਗੇ ਚਾਹ ਚੂ।
ਆਹੋ, ਚਾਹ ਤਾਂ ਪੀ ਲੈਣਗੇ, ਚੂਹ ਪੀਣ ਦੀ ਗੱਲ ਨਾ ਕਰੀ, ਉਹ ਤੈਨੂੰ ਪਤਾ ਉਹ ਤੈਨੂੰ ਪਤਾ ਫਿਰ ਉਹ ਤਾਂ ਜੇ ਕੇਰਾਂ ਖੁੱਲ ਜੇ ਨਾ, ਫਿਰ ਕਈ ਕਈ ਦਿਨ ਨਹੀਂ ਚੱਲਦਾ ਲਗਾਤਾਰ ਹੀ।
ਚਾਹ ਕਿਹਾ ਮੈਂ। ਹੈਂ, ਬਾਪੂ ਸ਼ਰਾਬ ਪੀਂਦੇ ਨੇ?
ਆਹੋ। ਹਾਂ, ਕਹਿਣਾ ਨਹੀਂ ਪਰ ਉਹਨੂੰ।
ਨਹੀਂ ਲੱਗਦੇ ਨਹੀਂ ਨਾ, ਮੈਂ ਤਾਂ ਹੀ ਪੁੱਛਿਆ, ਕਿਉਂਕਿ ਜਿੱਦਾਂ ਦੀ ਮੈਂ ਆਈ ਹੋਈ ਆ, ਮੈਂ ਤਾਂ ਦੇਖਿਆ ਨਹੀਂ ਉਹਨਾਂ ਨੂੰ।
ਉਹ ਕਦੇ ਕਦੇ ਤਾਂ ਪੀਣ ਤੇ ਤਾਂ ਐ ਨਹੀਂ ਪਤਾ ਵੀ ਮਹੀਨਾ ਮਹੀਨਾ ਨਹੀਂ ਪੀਵੇ, ਪਰ ਜੇ ਪੀਣ ਤੇ ਆ ਜਾਏ ਫਿਰ ਐ ਨਹੀਂ ਪਤਾ ਕਿੰਨੇ ਦਿਨ ਲਗਾਤਾਰ ਹੀ ਪੀ ਜਾਵੇ।
ਠੀਕ ਹੈ।
ਹਾਂ, ਹੁਣ ਦੱਸ ਨਾ ਦੇਈਂ ਕਿਤੇ ਮੈਂ ਦੱਸਿਆ ਸੀ ਤੈਨੂੰ।
ਚਲੋ ਮੈਂ ਬਣਾਉਣੀ ਆ ਫਿਰ ਚਾਹ। ਨਾ ਨਾ, ਮੈਂ ਤਾਂ ਦੱਸੂੰਗੀ।
ਲੈ ਦੱਸੇਂਗੀ।
<laughs> ਮਜ਼ਾਕ ਕਰਦੀ ਆ, ਮੈਂ ਚਾਹ ਬਣਾ ਕੇ ਲਿਆਉਣੀ।
ਜਾਂ ਚਾਹ ਦੀ ਘੁੱਟ ਬਣਾ ਕੇ ਲਿਆ।
ਹੋ ਗਈ ਸੈਲਫ ਜੀ ਸਾਫ਼।
ਭੈਣੇ, ਤੂੰ ਕਰੀ ਜਾਂਦੀ ਆ ਸੌ ਸਾਫ ਸਫਾਈਆਂ, ਸੰਦੀਪ?
ਆਹੋ, ਮੈਂ ਹੀ ਕਰਨੀਆਂ ਨੇ। ਸੰਦੀਪ ਕਿੱਥੇ ਡੱਕਾ ਤੋੜਦੀ ਆ? ਸੰਦੀਪ ਨੂੰ ਤਾਂ ਮੈਂ ਕਿਹਾ, ਮੈਂ ਸੈਲਫ ਸੁਲਫ ਸਾਫ਼ ਕਰ ਦੇ, ਇਹੋ ਜਿਹੀ ਕਰੀ ਦੇਖੀ ਲੈ ਦੇ ਗੈਸ ਦਾ ਕੀ ਹਾਲ ਕਰਤਾ ਹੈਗਾ।
ਹੂੰ।
ਐ ਨਹੀਂ ਹੈਗਾ ਵੀ ਮਾੜਾ ਮੋਟਾ ਸਾਫ਼ ਕਰ ਦਈਏ।
ਹੈ ਕਿੱਥੇ ਆ ਉਹ?
ਕੀ ਪਤਾ ਇੱਥੇ ਹੀ ਹੋਣੀ, ਮੈਨੂੰ ਤਾਂ ਪਤਾ ਨਹੀਂ ਹੈਗਾ।
ਅੱਛਾ, ਮੈਂ ਤਾਂ ਐਂ ਪੁੱਛਦਾ ਰੋਟੀ ਨੂੰ ਕਿੰਨਾ ਕੁ ਟਾਈਮ ਲੱਗੂਗਾ ਜੀ?
ਹੋਰ ਰੋਟੀ ਨਾ ਹੁਣ ਰੋਟੀ ਵੀ ਮੈਂ ਹੀ ਬਣਾਉ। ਦੇਖ ਲੈ, ਤੇਰਾ ਵਿਆਹ ਕਾਹਦੇ ਵਾਸਤੇ ਕਰਾਤੀ ਵੀ ਆਉਂਦੀ ਨੂੰ ਮੈਨੂੰ ਸੁੱਖ ਹੋ ਜਾਊਗਾ ਉਰੇ।
ਹੁਣ ਮੈਂ ਦੱਸ ਕੀ ਭੈਣਾ ਕਹਾਂ ਉਹਨਾਂ ਨੂੰ, ਉਹਨੂੰ ਆਪ ਨੂੰ ਚਾਹੀਦਾ ਹੁਣ ਵੀ ਕਿਹੜਾ ਟਾਈਮ ਹੋਇਆ ਪਿਆ।
ਮਾੜਾ ਮੋਟਾ ਤੂੰ ਕਹਿ ਦੇ। ਹੋਰ ਮੈਂ ਤਾਂ ਤੜਕੇ ਦੇ ਦੇਖੀ ਇੱਕ ਪਰੌਂਠਾ ਖਾਧਾ ਹੋਇਆ, ਮੈਂ ਤਾਂ ਆਪ ਜਮੀ ਆ ਜਾਨ ਨਿਕਲ ਹੀ ਜਾਂਦੀ ਹੈਗੀ। ਹੁਣ ਐ ਹੋ ਰਿਹਾ ਵੀ ਰੋਟੀ ਕਿਹੜੇ ਵੇਲੇ ਮਾਂ ਮੈਨੂੰ ਹੀ ਬਣਾਉਣੀ ਪਊਗੀ। ਆ ਹੁਣ ਮੈਂ ਸੈਲਫ ਜੀ ਸਾਫ਼ ਕਰੀ ਆ, ਫਿਰ ਆਟਾ ਗੁੰਨੂ, ਫਿਰ ਰੋਟੀਆਂ ਲਾਹੂੰਗੀ।
ਨਾਲੇ ਮੈਂ ਤੈਨੂੰ ਐ ਪੁੱਛਣਾ ਸੀਗਾ ਵੀ ਤੂੰ ਕੁਛ ਕਿਹਾ ਸੀਗਾ ਸੰਦੀਪ ਨੂੰ?
ਨਾ, ਮੈਂ ਤਾਂ ਭਾਈ ਕੁਛ ਨਹੀਂ ਕਿਹਾ।
ਕੁਛ
ਮੈਂ ਕੀ ਕਿਹਾ ਉਹਨੂੰ?
ਪਤਾ ਨਹੀਂ, ਉਹ ਮੈਨੂੰ ਆਖੀ ਜਾਂਦੀ ਸੀ ਕਿ ਭੈਣ ਮੈਨੂੰ ਟੌਂਟ ਜੇ ਮਾਰਦੀ ਰਹਿੰਦੀ ਹੈ, ਕਹਿੰਦੀ ਮੈਨੂੰ ਸਿੱਧੇ ਮੂੰਹ ਗੱਲ ਨਹੀਂ ਕਰਦੀ।
ਲੈ ਟੌਂਟ ਮਾਰਨ ਵਾਲੀ ਕਿਹੜੀ ਗੱਲ ਆ ਵੀ ਮੇਰੇ ਤਾਂ ਬਾਜ ਹੀ ਇਹੋ ਜਿਹੀ ਹੈਗੀ। ਹੈਂ।
ਉਹ ਐਂ ਤਾਂ ਮੈਂ ਵੀ ਸਮਝਾਇਆ ਸੀਗਾ ਉਹਨੂੰ, ਪਰ ਮੈਨੂੰ ਆਂਦੀ, ਕਹਿੰਦੀ ਮੈਨੂੰ ਤਾਂ ਐਵੇਂ ਹੀ ਗੁੱਸੇ 'ਚ ਬੋਲਦੀ ਰਹਿੰਦੀ ਹੈ।
ਅੱਛਾ, ਲੈ ਹੁਣ ਤੇਰੇ ਨਾਲ ਵੀ ਤਾਂ ਬੋਲੀ ਜਾਨੀ ਆ, ਤੂੰ ਨੀ ਆਕੜਦਾ ਹੈਗਾ ਹੈਂ?
ਉਹ ਭੈਣੇ, ਮੈਂ ਤਾਂ ਉਹਨੂੰ ਕਹਿਤਾ ਸੀ, ਮੈਂ ਕਿਹਾ ਭੈਣ ਦਾ ਤਾਂ ਸੁਭਾਅ ਹੀ ਇਹੋ ਜਿਹਾ, ਉਹ ਤਾਂ ਪਹਿਲੇ ਦਿਨ ਹੀ ਐਵੇਂ ਬੋਲਦੀ ਆ, ਮੈਂ ਕਿਹਾ ਉਹਦੇ ਦਿਲ 'ਚ ਥੋੜ੍ਹੀ ਹੈ ਕੁਛ।
ਹਾਂ। ਲੈ ਆਹੋ ਨਾ ਭਾਈ, ਜੋ ਇੰਨਾ ਉਹ ਕਰਦੀ ਆ, ਮੈਂ ਆਪਦੇ ਪਿੰਡ ਵਗ ਜਾਂਦੀ ਆ। ਲੈ ਮੈਂ ਤਾਂ ਕੋਈ ਨੀ ਬੁਲਾਉਂਦੀ ਹੈਗੀ, ਮੈਨੂੰ ਕੀ ਲੋੜ ਆ?
ਉਹ ਲੈ ਭੈਣੇ,
ਦੇਖ ਲੈ, ਮੈਂ ਤੇਰਾ ਮੂਹਰੇ ਹੋ ਕੇ ਕਾਰਜ ਕਰਿਆ, ਇਹ ਗੱਲਾਂ ਨੇ ਕੋਈ।
ਤੂੰ ਭੈਣੇ ਕਿਉਂ ਜਾਣਾ ਗਾ?
ਹਾਂ।
ਲੈ ਅੱਗੇ ਮੈਂ ਵਗ ਜਾਂਦੀ ਹੈਗੀ ਆਪਦੇ ਸਹੁਰੇ।
ਤੇਰਾ ਘਰ ਹੈ ਇਹ, ਤੂੰ ਕਿੰਨਾ ਟਾਈਮ ਮਰਜ਼ੀ ਰਹਿ ਇੱਥੇ। ਤੈਨੂੰ ਤਾਂ ਮੈਂ ਬੁਲਾਇਆ ਫੋਨ ਕਰਕੇ।
ਫਿਰ ਉਹੀ ਤਾਂ ਫਿਰ ਉਹੀ ਗੱਲ ਕਰਦੀ ਆ ਮੈਂ, ਦੇਖ ਵੀ ਜਿਵੇਂ ਤੂੰ ਕਹਿੰਦਾ ਦੇਖ ਉਵੇਂ ਕਰਦੀ ਆਂਗੀ ਮੈਂ ਵੀ। ਉਹ ਮੈਨੂੰ ਐ ਬੋਲਦੀ ਆ ਕੱਲ ਦੀ ਆਈ ਹੋਈ, ਤੂੰ ਸਮਝਾ ਨਹੀਂ ਸਕਦਾ ਵੀ ਤੂੰ ਮੇਰੀ ਭੈਣ ਨੂੰ ਐ ਬੋਲਦੀ ਆ?
ਕੋਈ ਨਾ, ਮੈਂ ਕਰੂੰ ਉਹਦੇ ਨਾਲ ਤਾਂ ਗੱਲ।
ਨਾ ਤੂੰ ਨਹੀਂ ਕਰਨੀ ਗੱਲ, ਹੁਣ ਮੈਂ ਹੀ ਕਰੂੰਗੀ। ਮੈਂ ਦੇਖਦੀ ਆ ਉਹਨੂੰ ਕਿਵੇਂ ਚਾਪੜ ਚਾਪੜ ਬੋਲਦੇ, ਨਾਲੇ ਕਰਦੀ ਆ ਉਹਦੀ ਮਾਂ ਨੂੰ ਫੋਨ ਵੀ ਜਿਆਦਾ ਤੇਰੀ ਧੀ ਆਕੜਦੀ ਆ ਤਾਂ ਲੈ ਜਾ ਫਿਰ, ਕੋਈ ਨਹੀਂ, ਹੋਰ ਬਥੇਰੀਆਂ ਕੁੜੀਆਂ, ਹੋਰ ਬਥੇਰੇ ਰਿਸ਼ਤੇ ਤੈਨੂੰ, ਕੀ ਗੱਲ ਹੈ?
ਹੁਣ ਮੈਂ ਤਾਂ ਭੈਣੇ ਤੈਨੂੰ ਪਹਿਲਾਂ ਵੀ ਉਦੋਂ ਦੱਸਿਆ ਸੀਗਾ, ਜਿਹੜੀ ਕੁੜੀ ਉਹ ਤੈਨੂੰ ਮੈਂ ਦੱਸਿਆ ਸੀ ਮੇਰੇ ਨਾਲ ਪੜ੍ਹਦੀ ਹੈਗੀ, ਤੁਸੀਂ ਨਹੀਂ ਉਦੋਂ ਵਿਆਹ ਵਾਸਤੇ ਮੰਨੇ ਹੈਗੇ।
ਹਾਂ।
ਅਸੀਂ ਤਾਂ ਗੱਡੀ ਲਵਾਂਗੇ, ਅਸੀਂ ਤਾਂ ਐਂ ਲਵਾਂਗੇ।
ਤੂੰ ਐ ਕਰ, ਕੋਈ ਨੀ, ਚੁੱਪ ਚੁੱਪ ਕਰ ਜਾ, ਮੈਂ ਇਹਦੀ ਮਾਂ ਨੂੰ ਕਰਦੀ ਆ ਫੋਨ ਵੀ ਜੇ ਜਾਈ ਤੜਫੜ ਕਰਦੇ ਆ ਤਾਂ ਲੈ ਜਾ ਇਹਨੂੰ, ਕੋਈ ਨੀ, ਹੋਰ ਰਿਸ਼ਤੇ ਬਥੇਰੇ, ਜਿੱਥੇ ਕਹੇਗਾ ਉੱਥੇ ਕਰ ਦੂੰ।
ਚੱਲ ਭੈਣ ਆਪੇ ਲਾਊ ਇਹਦੀ ਕਲਾਸ, ਉਹਨਾਂ ਟਾਈਮ ਇਹ ਵੀ ਨਾ ਹਟਦੀ ਨਹੀਂ ਹੈਗੀ ਬੋਲਣ, ਕਹਾ ਕੀ ਹਟੂ ਹੁਣ ਭੈਣ।
ਮੈਨੂੰ ਲੱਗਦਾ ਨਾ ਇਹਦਾ ਕਵਰ ਹੀ ਨਵਾਂ ਬਣਾਉਣਾ ਪਊਗਾ। ਤਾਂ ਜਿੱਪ ਜੀ ਲੱਗ ਜਾ।
ਹਾਂ ਨਾ ਭਾਬੀ, ਕੀ ਗੱਲ ਹੈ?
ਕੀ ਹੋ ਗਿਆ ਦੀਦੀ?
ਪ੍ਰਗਟ ਨੂੰ ਕੀ ਕਹਿਤਾ?
ਮੈਂ ਤਾਂ ਕੁਛ ਨਹੀਂ ਕਿਹਾ, ਕੋਈ ਗੱਲ ਹੋਈ ਹੈਗੀ?
ਨਾ ਗੱਲ ਹੋਈ ਕਿਉਂ ਨਹੀਂ? ਹੈਂ, ਕੀ ਕਹਿਨੀ ਆ? ਨਾ ਕੀ ਕਹਿਤਾ ਤੈਨੂੰ ਮੈਂ? ਹਾਂ।
ਮੈਂ ਤਾਂ ਦੀਦੀ ਕੋਈ ਗੱਲ ਹੀ ਨਹੀਂ ਕੀਤੀ ਗੀ।
ਅੱਛਾ, ਤੂੰ ਕੋਈ ਗੱਲ ਹੀ ਨਹੀਂ ਕਰੀ ਹੈਗੀ ਤੇ ਪ੍ਰਗਟ ਨੂੰ ਤੂੰ ਕਹਿਨੀ ਆ ਆਖੇ ਮੈਨੂੰ ਗੱਲ ਗੱਲ ਤੇ ਟੌਂਟ ਮਾਰਦੀ ਆ। ਨਾ ਮੈਂ ਤਾਂ ਇਹ ਕਿਹਾ ਵੀ ਤੁਸੀਂ ਉਹਨਾਂ ਸਿੱਪਾ ਪਾ ਕੇ ਰੱਖਿਆ ਕਰ, ਮਾੜਾ ਤੈਨੂੰ ਮੈਂ ਕੀ ਕਹਿਤਾ? ਅੱਖਾਂ ਚ ਅੱਖਾਂ ਪਾ ਕੇ ਗੱਲ ਕਰ।
ਨਹੀਂ ਦੀਦੀ, ਉਹ ਤਾਂ ਨਾ ਮੈਂ ਵੈਸੇ ਹੀ ਗੱਲ ਕਰੀ ਜਾਂਦੀ ਸੀ, ਮੈਂ ਕਿਹਾ ਵੀ ਦੀਦੀ ਨਾ ਥੋੜਾ ਗੁੱਸੇ ਨਾਲ ਬੋਲਦੀ ਹੈਗੀ।
ਅੱਛਾ, ਨਾ ਫਿਰ ਗੁੱਸੇ ਨਾਲ ਬੋਲਣ ਨੂੰ ਮੇਰੇ ਤਾਂ ਸੁਭਾਅ ਹੀ ਆ ਭਾਈ, ਮੈਂ ਤਾਂ ਹੀ ਬੋਲਦੀ ਆ ਸਾਰਿਆਂ ਨੂੰ। ਨਾ ਫਿਰ ਹਟਾ ਲੇਗੀ ਐ। ਮੈਂ ਤਾਂ ਪ੍ਰਗਟ ਨੂੰ ਬਥੇਰਾ ਗੁੱਸੇ ਨਾਲ ਬੋਲਦੀ ਆ, ਮੈਂ ਤਾਂ ਉਹਦੇ ਮੂੰਹ ਤੇ ਵੀ ਮਾਰ ਦਿੰਨੀ ਆਂਗੀ।
ਦੀਦੀ ਤੁਸੀਂ ਤਾਂ ਨਾ ਐਵੇਂ ਹੀ ਗੁੱਸਾ ਕਰੀ ਜਾਂਦੇ ਹੋ, ਮੈਂ ਤਾਂ ਵੈਸੇ ਹੀ ਕਹਿਤਾ ਸੀਗਾ ਉਹਨਾਂ ਨੂੰ, ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਤੁਹਾਨੂੰ ਦੱਸ ਦੇਣਗੇ।
ਹਾਂ, ਵੈਸੇ ਹੀ ਕਹਿਤਾ ਸੀਗਾ। ਜਾ ਪੁੱਤ, ਤੇਰੀ ਮੰਮੀ ਬੁਲਾਈ ਜਾਂਦੀ ਆ, ਚੱਲ ਤੂੰ ਘਰੇ ਚੱਲ। ਹਾਂ।
ਮੈਂ ਤਾਂ ਵੈਸੇ ਹੀ ਕਿਹਾ ਸੀਗਾ, ਤੁਹਾਨੂੰ ਗੁੱਸਾ ਲੱਗ ਗਿਆ। ਚਲੋ ਅੱਜ ਤੋਂ ਬਾਅਦ ਮੈਂ ਕੁਛ ਨਹੀਂ ਕਹਿੰਦੀ ਗੀ।
ਨਾ ਇਹ ਤਾਂ ਤੂੰ ਕਿਵੇਂ ਕਹਿ ਦੇਂਗੀ? ਮੈਂ ਕਰਦੀ ਆ ਤੇਰੀ ਮਾਂ ਨੂੰ ਫੋਨ, ਮੂਹਰੇ ਹੀ ਤੀ ਮੈਂ ਰਿਸ਼ਤਾ ਕਰਾਉਣ ਵੇਲੇ। ਮੈਂ ਕਰਦੀ ਆ ਤੇਰੀ ਮਾਂ ਨੂੰ ਫੋਨ ਵੀ ਬਾਹਲੇ ਜੇ ਤਿੜਫਿੜ ਜੀ ਕਰਦੀ ਆ, ਆਪਦੀ ਕੁੜੀ ਨੂੰ ਲੈ ਜਾ ਭਾਈ, ਸਾਡੇ ਤਾਂ ਨਹੀਂ ਰੱਖੀ ਜਾਂਦੀ ਇਹ। ਹਾਂ, ਇਹ ਤਾਂ ਬਾਹਲਾ ਹੀ ਬੋਲਦੀ ਹੈਗੀ।
ਦੀਦੀ ਐਡੀ ਕਿੱਡੀ ਕੁ ਗੱਲ ਆ ਵੀ ਫੋਨ ਕਰਕੇ ਕਹਿ ਦੋਗੇ ਵੀ ਲੈ ਜਾ, ਘਰ ਤਾਂ ਮੇਰਾ ਵੀ ਹੈ ਨਾ ਇਹ, ਵਿਆਹ ਕੇ ਆਈ ਆ ਮੈਂ, ਕੋਈ ਭੱਜ ਕੇ ਨਹੀਂ ਆਈ।
ਹਾਂ ਹਾਂ, ਵਿਆਹ ਕੇ ਤਾਂ ਅਸੀਂ ਲਿਆਏ ਆ, ਫਿਰ ਭਾਈ ਮਾੜਾ ਮੋਟਾ ਐ ਵੱਡਿਆਂ ਦੀ ਤਮੀਜ਼ ਵੀ ਕਰੀਦੀ ਹੁੰਦੀ ਆ ਵੀ ਕਿਵੇਂ ਬੋਲੀਦਾ।
ਫਿਰ ਮੈਂ ਤਾਂ ਤੁਹਾਨੂੰ ਕੁਛ ਕਿਹਾ ਹੀ ਨਹੀਂਗਾ, ਮੈਂ ਤਾਂ ਸਿਰਫ ਉਹਨਾਂ ਕੋਲ ਹੀ ਕਿਹਾ ਸੀਗਾ ਵੀ ਦੀਦੀ ਥੋੜਾ ਗੁੱਸੇ ਨਾਲ ਬੋਲਦੀ ਆ। ਇਹ ਤਾਂ ਮਾੜੀ ਜਿਹੀ ਗੱਲ ਹੈਗਾ, ਤੁਸੀਂ ਮਾੜੀ ਜਿਹੀ ਗੱਲ ਦਾ ਇਸ਼ੂ ਬਣਾਈ ਜਾਂਦੇ ਹੋ।
ਹਾਂ, ਗੁੱਸੇ ਨਾਲ ਬੋਲਦੀ ਆ ਆਖ- ਨਹੀਂ, ਇਹ ਨਹੀਂ ਗੱਲ ਹੁੰਦੀ। ਤੂੰ ਤਾਂ ਮੇਰੀ ਨਹੀਂ ਐ ਦੱਸ, ਤੈਨੂੰ ਇੱਜ਼ਤ ਹੈ ਨਹੀਂ ਮਾੜੀ ਮੋਟੀ? ਪ੍ਰਗਟ ਕਿੰਨੀ ਇੱਜ਼ਤ ਕਰਦਾ ਮੇਰੀ, ਸਾਰੀ ਗੱਲ ਮੇਰੇ ਤੋਂ ਬਿਨਾਂ ਪੁੱਛੇ ਕੋਈ ਵੀ ਐ ਨਹੀਂ ਗੱਲ ਕਰਦਾ ਉਹ।
ਫਿਰ ਦੀਦੀ ਮੈਂ ਤੁਹਾਡੇ ਤੋਂ ਪੁੱਛੇ ਬਿਨਾਂ ਕੀ ਕੰਮ ਕੀਤਾ ਗਾ? ਮੈਂ ਤਾਂ ਸਿਰਫ ਇਹ ਮਾੜੀ ਜਿਹੀ ਗੱਲ ਕਹੀ ਸੀਗੀ।
ਨਹੀਂ ਫਿਰ ਤੂੰ ਉਹਦੇ ਕੋਲੇ ਗੱਲ ਕਰਦੀ ਆ ਕਿ ਕੋਮਲ ਮੈਨੂੰ ਐ ਕਹਿੰਦੀ ਆ, ਕੋਮਲ ਮੈਨੂੰ ਐ ਕਹਿੰਦੀ ਆ।
ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ, ਮੈਂ ਤਾਂ ਇਹ ਕਿਹਾ ਹਾਂ ਰਹਿੰਦੀ ਖੁੰਦੀ ਗੱਲ ਭਾਈ ਤੂੰ ਕਹਿੰਦੀ ਆ ਵੀ ਮੈਂ ਤਾਂ ਪੜਨ ਲੱਗਣਾਗਾ, ਪੜਨ ਲੱਗਣ ਵੀ ਮੈਂ ਤਾਂ ਤੈਨੂੰ ਕੁਛ ਨਹੀਂ ਕਿਹਾ, ਮਰਜ਼ੀ ਹੈ ਤੇਰੀ।
ਨਾ, ਮੈਂ ਤਾਂ ਪੜ੍ਹਾਈ ਕਰਨੀ ਨਹੀਂ ਹੈਗੀ ਅੱਗੇ, ਮ- ਬਾਕੀ ਘਰੇ ਕੰਮ ਕਰਦਾ ਔਖਾ ਹੁੰਦਾ ਗਾ।
ਫੇਰ ਘਰੇ ਕਰ ਕ- ਕੰਮ ਕਰਦਾ ਔਖਾ ਹੁੰਦਾ, ਬਾਕੀ ਭਾਈ ਜੇ ਪੜ੍ਹ ਲਿਖ ਕੇ ਵੀ ਉਹੀ ਰੋਟੀਆਂ ਲਾਉਣੀਆਂ ਨੇ ਫਿਰ ਜ਼ਰੂਰੀ ਕਿਤਾਬਾਂ ਗਾਲਣੀਆਂ, ਜ਼ਰੂਰੀ ਨਿਗਾਹ ਗਾਲਣੀ ਹੈਗੀ।
ਦੀਦੀ, ਇੰਨੀ ਤਾਂ ਗੁੱਸੇ ਵਾਲੀ ਗੱਲ ਹੀ ਨਹੀਂ ਹੈਗੀ ਜਿੰਨੀ ਤੁਸੀਂ ਵਧਾਈ ਜਾਂਦੇ ਹੋਗੇ।
ਮੈਂ ਗੁੱਸੇ ਨਾਲ ਨਹੀਂ ਗੱਲ ਕਰਦੀ, ਸੁਭਾਅ ਕੀ ਗੱਲ ਕਰਦੀ ਆ। ਹਾਂ
ਚਲੋ ਕੋਈ ਨਹੀਂ, ਜੇ ਤੁਹਾਨੂੰ ਗੁੱਸਾ ਲੱਗਿਆ ਤਾਂ ਮਾਫ ਕਰ ਦਿਓ।
ਗੁੱਸਾ ਲੱਗਿਆ ਕਿ ਗੁੱਸ- ਗੁੱਸਾ ਮੈਨੂੰ ਲੱਗਦਾ ਨਹੀਂ, ਮੈਂ ਤਾਂ ਚਹੇੜ ਚ ਕਰੀ ਹੋਈ ਗੱਲ ਨਹੀਂ ਭੁੱਲਦੀ, ਤੂੰ ਤਾਂ ਫੇਰ ਉਹਦੇ ਕੋਲ ਸ਼ਿਕਾਇਤਾਂ ਲਾਉਣੀਆਂ ਮੇਰੀਆਂ।
ਸ਼ਿਕਾਇਤਾਂ ਥੋੜੀ ਨਾ ਲਾਈਆਂ, ਮੈਂ ਤਾਂ ਸਿਰਫ ਕਿਹਾ ਸੀਗਾ।
ਸ਼ਿਕਾਇਤਾਂ ਹੀ ਹੁੰਦੀਆਂ ਨੇ ਇਹ। ਜੇ ਤੂੰ ਗੱਲ ਕਰਨੀ ਆ ਤੂੰ ਮੂੰਹ ਤੇ ਗੱਲ ਕਰ ਮੇਰੇ, ਵੀ ਤੂੰ ਮੈਨੂੰ ਐ ਨਾ ਕਿਹਾ ਕਰ। ਹਾਂ ਮੈਂ ਬੁਲਾਉਣੋਂ ਹੀ ਹਟ ਜੂ, ਮੈਂ ਕਰਦੀ ਆ ਤੇਰੀ ਮਾਂ ਨੂੰ ਫੋਨ ਵੀ ਲੈ ਜਾ ਇਹਨੂੰ, ਸਾਡੇ ਤੋਂ ਨਹੀਂ ਰੱਖੀ ਦੀ।
ਲੈ, ਮਾੜੀ ਜਿਹੀ ਗੱਲ ਦਾ ਕਿੱਡਾ ਵੱਡਾ ਇਸ਼ੂ ਕ੍ਰੀਏਟ ਕੀਤਾ ਗਾ। ਲਾਉਣੀ ਆ ਤੇਰੀ ਮਾਂ ਨੂੰ ਫੋਨ। ਮੈਨੂੰ ਤਾਂ ਇਹ ਗੱਲ ਨਹੀਂ ਸਮਝ ਆਉਂਦੀ ਵੀ ਪ੍ਰਗਟ ਨੇ ਕਾਹਤੋਂ ਇਹਦੇ ਕੋਲੇ ਗੱਲ ਕੀਤੀ। ਮੈਂ ਤਾਂ ਵੈਸੇ ਹੀ ਕਿਹਾ ਸੀ ਦੋਨੇ ਭੈਣ ਭਰਾ ਨਾ ਇੱਕੋ ਜਿਹੇ ਨੇਗੇ। ਮੇਰਾ ਤਾਂ ਜੀਣਾ ਹਰਾਮ ਕਰ ਛੱਡਿਆ ਇਹਨਾਂ ਨੇ। ਵਧੀਆ ਜੇ ਮੰਮੀ ਨੂੰ ਫੋਨ ਲਾ ਕੇ ਕਹਤਾ, ਵਧੀਆ ਵਗ ਜੂੰਗੀ ਚਾਰ ਦਿਨ ਮੈਂ। ਕਿੰਨਾ ਗੁੱਸਾ ਕਰਕੇ ਗਈ ਹੈਗੀ।
ਚਮੜਾ ਵਾਲੀ ਪ੍ਰਗਟ ਨੇ ਸਿਰ ਚੜਾ ਲਈ, ਕਰਦੀ ਆ ਮਾਂ ਨੂੰ ਫੋਨ ਇਹਦੀ ਨੂੰ ਮੈਂ।
ਕੀ ਹੋ ਗਿਆ, ਬੋਲਦੀ ਹੋਣੀ ਆ?
ਆਹ, ਬੋਲਾਂ ਨਾ ਤਾਂ ਹੋਰ ਕੀ ਕਰਾਂ। ਆ ਭਾਬੀ ਦੇਖ ਲੈ, ਭੋਰਾ ਨੀ ਸ਼ਰਮ ਆਂਦੀ ਹੈਗੀ, ਪ੍ਰਗਟ ਮੂਹਰੇ ਕਹਿੰਦੀ ਆਖੇ ਮੈਨੂੰ ਤਾਂ ਕੋਮਲ ਹੈ ਬੋਲਦੀ ਹੈਗੀ। ਨਾ ਮੈਂ ਹੁਣ ਸੋਨਾ ਸੱਪਾ ਪਾਉਣ ਨੂੰ ਕਹਤਾ, ਮੈਂ ਮਾੜੀ ਗੱਲ ਕਰਤੀ ਕੋਈ?
ਮੇਰੀ ਗੱਲ ਸੁਣ, ਦੇਖ ਕੇ ਬੋਲਿਆ ਕਰ ਮਾੜਾ ਮੋਟਾ, ਤੂੰ ਵੀ ਉਹੀ ਬੋਲੀ ਜਾਨੀ ਐ।
ਹਾਂ ਆਹੋ ਮੈਂ ਉਹੀ ਬੋਲੀ ਜਾਂਦੀ ਹਾਂ, ਕੋਈ ਨੀ ਤੂੰ ਐਂ ਕਰ, ਮੈਂ ਤੈਨੂੰ ਉਹਦੀ ਮਾਂ ਨੂੰ ਫੋਨ ਕਰਦੀ ਆਂਗੀ, ਮੈਂ ਚੁਕਾਉਣੀ ਆ ਝੋਲਾ ਇਹਦਾ, ਕੋਈ ਨੀ ਮੇਰੇ ਭਾਈ ਨੂੰ ਹੋਰ ਰਿਸ਼ਤੇ ਬਥੇਰੇ।
ਉਹ ਬੱਸ ਕਰ ਜਾ, ਤੂੰ ਕੀ ਲੈਣਾ ਗਾ ਯਾਰ, ਨਾਲੇ ਕਿਉਂ ਕਿਸੇ ਦਾ ਘਰ ਖਰਾਬ ਕਰਦੀ ਐ?
ਹਾਂ ਨਾ ਮੈਂ ਕਿਸੇ ਦਾ ਘਰ ਨੀ ਖਰਾਬ ਕਰਦੀ, ਫਿਰ ਮੁੰਡੇ ਨੇ ਆ ਕੇ ਮੈਨੂੰ ਦੱਸਿਆ ਵੀ ਭੈਣ ਉਹ ਤੈਨੂੰ ਐਂ ਕਹਿੰਦੀ ਹੈਗੀ। ਕੀ ਗੱਲ ਫਿਰ ਉਹ ਕਿਉਂ ਚੁਗਲੀਆਂ ਕਰਦੀ ਆ ਮੇਰੀਆਂ ਉਹਦੇ ਕੋਲੇ?
ਉਹ ਫਿਰ ਯਾਰ,
ਨਾ ਮੈਂ ਉਹਨੂੰ ਐਂ ਕਹਿਤਾ ਭਾਈ ਤੂੰ ਨੌਕਰੀ ਲੱਗ ਕੇ ਤੂੰ ਕੀ ਕਰੇਂਗੀ, ਉਹੀ ਰੋਟੀ ਪਾਣੀ ਤੂੰ ਪੜ੍ਹ ਕੇ ਵੀ ਬਣਾਉਣਾ, ਉਹੀ ਬਿਨਾਂ ਪੜ੍ਹੇ ਵੀ ਬਣਾ ਲੇਂਗੀ ਤੂੰ।
ਓਏ ਉਹ ਤਾਂ ਐਂ ਕਹਿੰਦੀ ਆ ਵੀ ਜੇ ਕੋਈ ਨੌਕਰੀ ਲੱਗ ਗਈ ਵਧੀਆ, ਕੋਈ ਚਾਰ ਪੈਸੇ ਘਰੇ ਆਉਣਗੇ।
ਕੋਈ ਲੋੜ ਨੀ ਚਾਰ ਪੈਸਿਆਂ ਦੀ, ਬਥੇਰੇ ਪੈਸੇ ਮੇਰੇ ਭਾਈ ਕੋਲੇ। ਹਾਂ
ਨਾ ਪਹਿਲਾਂ ਤੂੰ ਮੇਰੀ ਗੱਲ ਸੁਣ, ਕਿਸੇ ਦਾ ਮਾਮਲਾ ਕਿਸੇ ਨੇ ਲੱਗਣਾ ਕਰਨਾ, ਤੂੰ ਵਿੱਚ ਕਿਉਂ ਬੋਲਦੀ ਆਂ? ਆਪਾਂ ਤਾਂ ਦੋ ਤਿੰਨ ਦਿਨ ਹੈਗੇ ਇੱਥੇ, ਵਗ ਜਾਂਗੇ।
ਓਹੋ ਜਦੋਂ ਮੁੰਡਾ ਹੀ ਕਹਿੰਦਾ ਵੀ ਨਹੀਂ ਲਾਉਣਾ ਪਰ ਪ- ਵੀ ਭੈਣ ਤੂੰ ਕਹਿ,
ਉਹ ਯਾਰ ਮੇਰੀ ਗੱਲ ਸੁਣ, ਉਹਨਾਂ ਦੀ ਉਹ ਆਪਸ ਦੀ ਗੱਲ ਆ, ਠੀਕ ਹੈ ਨਾ, ਆਪਦਾ ਆਪੇ ਨਿਬੜ ਲੈਣਗੇ, ਤੂੰ ਨਾ ਵਿੱਚ ਇੰਟਰਫੇਅਰ ਕਰਿਆ ਕਰ।
ਉਹ ਐਂ ਕਹਿੰਦਾ ਵੀ ਭੈਣ ਤੇਰਾ ਦਬਕਾ ਚੱਲਦਾ ਵੀ ਤੈਨੂੰ ਲੋੜ ਨਹੀਂ ਹੈਗੀ ਕਹਿਣ ਦੀ। ਹਾਂ
ਉਹ ਫਿਰ ਦਬਕਾ ਤੇਰਾ ਉੱਥੇ ਚੱਲਦਾ, ਉਰੇ ਨਹੀਂ ਚੱਲਦਾ ਹੈਗਾ।
ਚੱਲ ਤੂੰ ਐਵੇਂ ਨਾ ਬੋਲੀ ਚੱਲ, ਜਿੱਥੇ ਮੇਰਾ ਦਬਕਾ ਚੱਲਦਾ ਨਾ ਮੈਂ ਆਪੇ ਚਲਾ ਲੂ, ਜੇ ਨਹੀਂ ਵੀ ਚੱਲਦਾ ਹੈਗਾ ਤੈਨੂੰ ਬਹੁਤਾ ਬੋਲਣ ਦੀ ਲੋੜ ਨਹੀਂ ਹੈਗੀ ਵਿੱਚ।
ਫਿਰ ਜੇ ਮੈਂ ਨਹੀਂ ਬੋਲਣਾ, ਫਿਰ ਮੇਰੇ ਲਈ ਵੀ ਕੀ ਲੈਣ ਆਈ ਆ ਹੁਣ ਇੱਥੇ?
ਆਹੋ ਮੈਂ ਤੇਰੇ ਕੋਲੇ ਆਈ ਨਹੀਂ ਹੈਗੀ, ਮੈਂ ਤਾਂ ਹੱਕ ਦੀ ਮਾਰੀ ਆਈ ਆਂ, ਬੈਠੀ ਆ ਮੈਂ ਤਾਂ।
ਊਂ ਹੀ ਲੜੀ ਜਾਂਦੀ ਆ।
ਮੈਂ ਉਹਦੀ ਮਾਂ ਨੂੰ ਫੋਨ ਕਰਦੀ ਆ, ਮੈਂ ਨੰਬਰ ਮੇਰੇ ਮੋਬਾਈਲ 'ਚ ਹੈਗਾ। ਹਾਂ, ਮੈਂ ਕਰਦੀ ਆ ਗੱਲ। ਮੈਂ ਉਹਨੂੰ ਕਹਿੰਦੀ ਆ ਭਾਈ ਆਪਦੀ ਨੂੰ ਲੈ ਜਾ ਕੇ।
ਨਾ ਕਿਵੇਂ ਲੈ ਜਾ ਯਾਰ, ਉਹ ਮਰੀ ਜਾਂਦੀ ਤੂੰ ਆਪਦੀ।
ਹਾਂ,
ਮੇਰੀ ਗੱਲ ਸੁਣ ਲੈ, ਤੂੰ ਨਾ ਵੱਧਾ ਵਧਾ, ਅਗਲਾ ਜਿਵੇਂ ਚੱਲਦਾ ਚੱਲੀ ਜਾਣ ਦੇ, ਤੂੰ ਕੀ ਲੈਣਾ ਗਾ?
ਵਾਧਾ ਵਧਾ ਦੀ ਗੱਲ ਨਹੀਂ ਹੈਗੀ, ਕੁੜੀ ਅੱਜ ਇੰਨਾ ਕੁ ਬੋਲਦੀ ਆ, ਕੱਲ ਨੂੰ ਮੇਰੇ ਆਉਣ ਤੇ ਰੋਕ ਟੋਕ ਕਰੂਗੀ ਉਹ।
ਯਾਰ ਫਿਰ ਤੂੰ ਉਹਨੂੰ ਵਾਰੀ ਵਾਰੀ ਕਿਉਂ ਆਖ ਦੇਂਗੀ ਵੀ ਤੂੰ ਕਿਤੇ ਪਿੰਡ ਫੜਾਤੀਆਂ, ਪਿੰਡ ਫੜਾਤੀਆਂ ਵਾਲੀਆਂ, ਐ ਕਰਤਾ, ਤੂੰ ਕਿਉਂ ਕਹਿੰਦੀ ਆ?
ਫਿਰ ਪਾਵੇ, ਫਿਰ ਪਾਵੇ, ਫਿਰ ਪਾਉਂਦੀ ਕਿਉਂ ਨਹੀਂ?
ਫਿਰ ਉਹਦੀ ਮਰਜ਼ੀ ਹੈ ਯਾਰ, ਪਾਵੇ ਨਾ ਪਾਵੇ।
ਜਦੋਂ ਅਸੀਂ ਕਹਿਤਾ, ਜਦੋਂ ਅਸੀਂ ਕਹਿਤਾ ਦਵਾਉਣ ਵਾਲਿਆਂ ਨੇ। ਹਾਂ,
ਚੰਗਾ ਊਂ ਹੀ ਨਾ ਤੂੰ ਇੰਨੀ ਹੈਂਕੜੀ ਜਿਹੀ ਨਾ ਕਰਿਆ ਕਰ, ਜਾ ਵਗ ਜਾ ਉੱਧਰ,
ਹੈਂਕੜੀ ਹੈਗੀ ਆ ਮੇਰੀ, ਮੈਂ ਕਰਦੀ ਆ ਉਹਦੀ ਮਾਂ ਨੂੰ ਫੋਨ। ਹਾਂ, ਮੈਂ ਉਹਦੀ ਮਾਂ ਨੂੰ ਫੋਨ ਕਰਦੀ ਆ, ਕੰਮ ਮੇਰਾ ਇਹੀ ਹੈਗਾ।
ਕੰਮ ਕਰ ਲੈ ਜਾ ਕੇ ਜਾ। ਮੈਨੂੰ ਨੀ ਪਤਾ, ਜਾ ਕਰ ਦੇ ਜਿਹਨੂੰ ਕਰਨਾ ਗਾ,
ਹਾਂ, ਅੱਜ ਉਹ ਬੋਲਦੀ ਆ, ਕੱਲ ਨੂੰ ਆਉਣ ਜਾਣ ਤੇ ਮੇਰੇ ਰੋਕ ਟੋਕ ਲਾਊਗੀ, ਕੀ ਗੱਲ ਆ?
ਜਾਂ ਕਰ ਦੇ ਤੂੰ ਜਿਹਨੂੰ ਫੋਨ ਕਰਨਾ ਗਾ। ਵੀ ਤੂੰ ਦੱਸ ਕੀ ਲੈਣਾ ਹਿੱਲੇ ਦਿਮਾਗ ਲਈ ਫੋਨ ਕਰਕੇ, ਕੋਈ ਲੱਗੇ ਕੋਈ ਨਾ ਲੱਗੇ, ਤੂੰ ਚਾਰ ਦਿਨ ਆਈਆਂ ਦਾ ਰਹਿ ਕੇ ਵਗ ਜਾ।
ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਠੀਕ ਹੈ ਭਾਈ?
ਅਸੀਂ ਤਾਂ ਠੀਕ ਆ, ਤੇਰੀ ਧੀ ਨੀ ਠੀਕ ਹੈਗੀ।
ਕਿਉਂ ਪੁੱਤ, ਇਹੋ ਜਿਹੀ ਕੀ ਗੱਲ ਹੋ ਗਈ?
ਹੋਇਆ ਕੀ ਨੀ,
ਹਾਂ।
ਮੈਂ ਸਿੱਧਾ ਬੋਲਦੀ ਆ ਸੰਦੀਪ।
ਹਾਂ।
ਹਾਂ,
ਹੈਲੋ, ਤੇਰੀ ਆਵਾਜ਼ ਦੀ ਸਮਝ ਨਹੀਂ ਆਉਂਦੀ ਪੁੱਤ, ਕਿਵੇਂ ਆਖਿਆ?
ਪੁੱਠਾ ਸਿੱਧਾ ਬੋਲਦੀ ਆ ਮਹਾ ਕੁੜੀ।
ਅੱਛਾ, ਕੋਈ ਨਾ ਪੁੱਤ, ਨਿਆਣੀ ਆਗੀ, ਤੂੰ ਸਿਆਣੀ ਆ ਪੁੱਤ, ਦੇਖ ਨਾ ਤੂੰ ਸਮਝਾ ਸਕਦੀ ਆ।
ਨਿਆਣੇ ਤਾਂ ਮਾਸੀ ਸਾਰੇ ਹੀ ਹੁੰਦੇ ਨੇ, ਕੀ ਸਮਝਾਈਏ? ਜੇ ਸ਼ੁਰੂ ਤੋਂ ਸਮਝਾਇਆ ਹੋਵੇ ਜਵਾਕ ਨੂੰ ਫੇਰ ਹੀ ਹੁੰਦਾ।
ਪੁੱਤ ਦੇਖ, ਹਜੇ ਉਹਨੂੰ ਐਡਾ ਕੋਈ ਉਸ ਦਾ ਪਤਾ ਹੀ ਨਹੀਂ ਸੀ, ਪੜ੍ਹਦੀ ਪੜ੍ਹਦੀ ਦੇਖ ਮੈਂ ਵਿਆਹ ਤੀ ਹੈ ਨਾ। ਦੇਖ ਰਿਸ਼ਤਾ ਵੀ ਤੁਸੀਂ ਫਿਰ ਉਸ ਕੁੜੀ ਦਾ ਮੰਗਿਆ ਪਹਿਲਾਂ, ਜਦੋਂ ਮੈਂ ਵੱਡੀ ਦਾ ਕਰਦੀ ਸੀ, ਦੇਖ ਉਦੋਂ ਵੀ ਮੈਂ ਤਾਂ ਲਿਆ।
ਚੱਲ ਉਹ ਤਾਂ ਮਾਸੀ ਕੋਈ ਨੀ, ਦੇਖ ਹਨਾ, ਕੋਈ ਜਵਾਕ ਐਡਾ ਨਿਆਣਾ ਵੀ ਨੀ ਹੁੰਦਾ ਵੀ ਪਤਾ ਨਾ ਹੋਵੇ ਵੀ ਵੱਡਿਆਂ ਦੀ ਇੱਜ਼ਤ ਕਿਵੇਂ ਕਰੀਦੀ ਹੁੰਦੀ ਆ।
ਹਾਂ। ਇਹੋ ਜਿਹਾ ਕੀ ਗੁਨਾਹ ਕਰਤਾ ਭਾਈ ਮੇਰੀ ਧੀ ਨੇ?
ਗੁਨਾਹ ਕੀ ਕਰਤਾ?
ਹਾਂ।
ਪੁੱਠਾ ਸਿੱਧਾ ਬੋਲੀ ਜਾਂਦੀ ਆ। ਮੈਂ ਤਾਂ ਉਹਨੂੰ ਇਹੀ ਕਿਹਾ ਸੀ ਵੀ ਭਾਈ ਆ ਜਿਹੜੇ ਸਿਉਣਾ ਸਿੱਪਾ ਬਣਵਾਇਆ ਗਾ, ਤੂੰ ਪਾ ਕੇ ਰੱਖਿਆ ਕਰ।
ਹਾਂ। ਅੱਛਾ।
ਠੀਕ ਹੈ? ਆਖੇ ਮੈਨੂੰ ਤਾਂ ਭੈਣਾਂ ਇਹ ਕਹਿੰਦੀ ਵੀ ਟੋਟ ਮਾਰਦੀ ਆ ਨਾ। ਮੈਂ ਟੋਟ ਕੀ ਮਾਰਦੀ ਆ ਉਹਨੂੰ?
ਚੱਲ।
ਆਪਾਂ ਊਂ ਚੌੜ ਕਰਦੇ ਕਹਿ ਦਿੰਨੇ ਆ ਵੀ ਭਾਈ ਪਾ ਕੇ ਰੱਖਿਆ ਕਰ, ਉਹੀ ਤਾਂ ਨੀ ਕਿਤੇ ਪਿੰਡ ਦੇ ਤਾਂ ਆਪਾਂ ਚੌੜ ਕਰਦੇ ਕਹਿ ਦਿੰਨੇ ਆ।
ਹਾਂ। ਹਾਂ।
ਲਓ ਇੰਨੀ ਕੁ ਗੱਲ ਨੀ ਝੱਲੀ ਹੈਗੀ, ਫਿਰ ਅਸੀਂ ਕੀ ਕਰਾਉਣਾ, ਆਪਦੀ ਨੂੰ ਲੈ ਜਾਓ।
ਦੇਖ ਪੁੱਤ, ਮੇਰੀ ਗੱਲ ਸੁਣ ਹਨਾ, ਲਿਜਾਣ ਵਾਸਤੇ ਨੀ ਮੈਂ ਆਪਦੀ ਧੀ ਵਿਆਹੀ, ਦੇਖ ਠੀਕ ਹੈ ਨਾ। ਉਹ
ਲਿਜਾਣ ਵਾਸਤੇ ਤਾਂ ਮਾਸੀ ਕੋਈ ਵੀ ਨੀ ਵਿਆਹੁੰਦਾ ਹੁੰਦਾ।
ਹਾਂ।
ਠੀਕ ਹੈ ਨਾ?
ਮੈਂ ਤਾਂ ਲਿਜਾ ਕੇ ਕੀ ਕਰਨਾ, ਮੈਂ ਤਾਂ ਐਂ ਆਖਦੀ ਵੀ ਆਪਦਾ ਵਰਿਆ ਕੇ ਧੀ ਪੁੱਤ ਤੋਂ ਕੰਮ ਲੈ ਲਓ। ਕੋਈ ਮੇਰੀ ਧੀ ਆਈ ਨਹੀਂ ਹੈਗਾ ਹਨਾ, ਵੀ ਚਲੋ ਵੀ ਜੇ ਕੋਈ ਕੰਮ ਨਹੀਂ ਜਾਣਦੀ ਪੁੱਤ, ਕੋਈ ਨਾ, ਜੇ ਦੋ ਕੰਮ ਤੂੰ ਕਹਿ ਦੇਂਗੀ ਨਾ ਕੋਈ ਦੋ ਗੱਲਾਂ, ਮੈਂ ਸਮਝਾ ਦੂੰ, ਕੋਈ ਨਾ, ਗੁੱਸਾ ਜਮਾ ਨਹੀਂ ਕਰਦੀ ਫਿਰ।
ਆਪਦੀ ਨੂੰ ਸਮਝਾ ਦੇ, ਨਹੀਂ ਆਪਦੀ ਨੂੰ ਲੈ ਜਾ, ਸਾਨੂੰ ਤਾਂ ਲੋੜ ਨਹੀਂ। ਮੈਂ ਤਾਂ ਮੈਂ ਤਾਂ ਮੇਰੇ ਭਾਈ ਨੂੰ ਹੋਰ ਵਿਆਹ ਲਿਆਉਂਗੀ। ਹਾਂ, ਕੋਈ ਘਾਟਾ ਨਹੀਂ ਹੈਗਾ ਕੁੜੀਆਂ ਦਾ।
ਪੁੱਤ ਦੇਖ, ਮੈਂ ਕੋਈ ਲਿਜਾਣ ਵਾਸਤੇ ਨਹੀਂ ਵਿਆਹੀ, ਠੀਕ ਹੈ ਨਾ?
ਚੱਲ ਕੋਈ ਨੀ ਮਾਸੀ, ਉਹ ਤਾਂ ਤੂੰ ਰਾਏ ਕਰ ਲਈ, ਠੀਕ ਹੈ? ਜੇ ਆ ਕੇ ਸਮਝਾਉਣਾ ਆਪਦੀ ਕੁੜੀ ਨੂੰ, ਆ ਕੇ ਸਮਝਾਵੀਂ, ਨਹੀਂ ਲੈ ਜੀ, ਮੈਂ ਫੋਨ ਕੱਟਦੀ ਆ।
ਲੈ, ਹਜੇ ਮੇਰੀ ਤਾਂ ਪੂਰੀ ਗੱਲ ਵੀ ਨਹੀਂ ਸੁਣੀ ਹੈਗੀ। ਵੀ ਇਹੋ ਜਿਹਾ ਮੇਰੀ ਧੀ ਨੇ ਕੀ ਗੁਨਾਹ ਕਰਤਾ? ਤੂੰ ਤਾਂ ਸਿਆਣੀ ਬਿਆਣੀ ਹੈਗੀ, ਚਲੋ ਉਹ ਨਿਆਣੀ ਆ, ਤੂੰ ਸਮਝਾ ਦੇ ਜੇ ਕੋਈ ਕਿਸੇ ਗੱਲ ਦੀ ਉਹ ਤੋਂ ਗਲਤੀ ਹੋ ਗਈ। ਐ ਹੁਣ ਆਪਾਂ ਸਾਰਾ ਕੰਮ ਕੋਈ ਅਹ, ਹਰੇਕ ਹੀ ਪੇਕਿਆਂ ਦੇ ਘਰੇ ਤਾਂ ਨਹੀਂ ਅਗਲਾ ਸਿੱਖ ਕੇ ਆਉਂਦਾ। ਚੱਲ ਕੋਈ ਨਾ, ਮੈਂ ਫੋਨ ਤੇ ਸਮਝਾਊ ਮੇਰੀ ਧੀ ਨੂੰ। ਨਹੀਂ ਮੈਂ ਸਮਾਨ ਜਾ ਬਣਾ ਲਾ ਲੋਹੜੀ ਦਾ, ਮੈਨੂੰ ਵੀ ਐਂ ਸੀ ਵੀ ਮੈਂ ਮੇਰੀ ਧੀ ਕੋਲੇ ਖੋਆ ਕੱਢ ਕੇ ਵਗ ਜੂੰਗੀ। ਚੱਲ ਕੋਈ ਨਾ, ਮੈਂ ਹੀ ਸਮਝਾਊਂਗੀ ਮੈਨੂੰ। ਐ ਚੱਲ ਨਿਆਣੀ ਐ, ਪਰ ਨਿਆਣਿਆਂ ਨੂੰ ਨੀ ਅਗਲਾ ਕੋਈ ਦੇਖਦਾ, ਅਗਲੇ ਨੂੰ ਐ ਰਹਿੰਦਾ ਵੀ ਐ। ਚੱਲ ਤੂੰ ਸਿਆਣੀ ਬਿਆਣੀ ਆ, ਤੂੰ ਸਮਝਾ ਦੇ ਕੋਈ ਨਾ, ਜਿਹੜੀ ਕੋਈ ਗਲਤੀ ਹੋ ਗਈ ਉਹ ਤਾਂ ਜਵਾਕੜੀ ਹੈ। ਕੋਈ ਨਾ, ਮੈਂ ਜਾਊਂਗੀ, ਮੈਂ ਫੋਨ ਲਾ ਕੇ ਦੇਖੂੰਗੀ। ਮੈਨੂੰ ਐ ਚੱਲ ਆ ਕੱਢ ਲਾਂ ਮੈਂ ਮੈਂ ਭੈਣ ਵੇਲੇ ਫੋਨ ਲਾਉਂਗੀ ਹੱਥ।
ਘਰੇ ਕੋਈ ਦਿੰਦਾ ਹੀ ਨਹੀਂ ਲੱਗਦਾ। ਆਹ ਪਤਾ ਨਹੀਂ ਕਿਹੜਾ ਬੈਠਾ। ਬੇ ਜੈਲੇ,
ਆ ਜਾ ਆ ਜਾ, ਬਹਿ ਜਾ ਇੱਥੇ।
ਬੇ ਕਿਵੇਂ ਆਏ ਜੇ ਬਣਿਆ ਬੈਠਾ ਹੈ? ਬੇ ਤੇਰੇ ਤਾਂ ਏਡੀ ਦਾੜੀ ਸੀ, ਆ ਕੀ ਹੋਰ ਹੀ ਸ਼ਕਲ ਬਗੈਰ ਰੱਖੀ ਟਹਿ ਜਾਣਿਆ।
ਉਹ ਬਹਿ ਜਾ ਬਹਿ ਜਾ, ਕਿਉਂ ਰੌਲਾ ਪਾਈ ਜਾਂਦੀ ਐ? ਘਰੇ ਨੂੰਹਾਂ ਹੋਣਗੀਆਂ ਉਹਨਾਂ ਨੂੰ।
ਅੱਛਾ ਨਾ ਫਿਰ ਤੈਨੂੰ ਸ਼ਰਮ ਨਹੀਂ ਆਉਂਦੀ, ਨੂੰਹਾਂ ਪੁੱਤਾਂ ਵਾਲਾ ਹੋ ਕੇ ਆਹ ਮੁੰਡਾ ਖੁੰਡਾ ਬਣਿਆ ਬੈਠਾ ਕੰਜਰਾ।
ਲੱਗਦਾ ਮੁੰਡਾ ਜਿਹਾ।
ਬੇ ਜਮਾ ਲੱਗਦਾ ਹੈਗਾ ਬੂ ਆਹ ਮੈਂ ਤਾਂ ਹੁਣ ਚੱਲ ਬੇ ਆਹ ਤਾਂ ਮੁੰਡੇ ਪਾਉਂਦੇ ਹੁੰਦੇ ਨੇ, ਤੂੰ ਤਾਂ
ਆ ਚਾਹ ਪੀ ਪਹਿਲਾਂ ਤਾਂ। ਉਹ ਪੀ ਲੈ, ਫੜ ਲੈ।
ਬੇ ਮੈਨੂੰ ਤਾਂ ਲੱਗਦਾ ਮੇਰੇ ਹਿੱਸੇ ਦੇ ਕੱਪ ਚ ਪਾਈ ਬੈਠਾ ਸੀ, ਪਤਾ ਸੀ ਵੀ ਆਊਗੀ।
ਲੈ ਮੈਨੂੰ ਪਤਾ ਸੀਗਾ ਤੂੰ ਆਏਂਗੀ।
ਆਹ ਤਾਂ ਨਹੀਂ ਮੈਨੂੰ ਤੇਰੀ ਗੱਲ ਜੀ ਜਚੀ।
ਓਏ ਤੈਨੂੰ ਨਹੀਂ ਪਤਾ, ਇਹ ਤਾਂ ਮੰਨ ਕੇ ਟਰੈਕ ਸੂਟ ਵੱਜਦਾ ਹੁੰਦਾ ਗਾ। ਇਹਦਾ ਜਦੋਂ ਗਰਾਊਂਡ ਗਰੂੰਡ 'ਚ ਜਾਂਦੇ ਆ ਉਦੋਂ ਪਾ ਕੇ ਜਾਂਦੇ ਆ।
ਆਹੋ ਫੇਰ। ਆ ਅੱਛਾ ਵੀ ਤੂੰ ਗਰਾਊਂਡ 'ਚ ਵੀ ਜਾਣਾ ਹੈ?
ਉਹ ਤਾਂ ਹੀ ਇੰਨਾ ਜਵਾਨ ਪਿਆਗਾ ਹੈ।
ਕੰਜਰਾ, ਮੈਂ ਆਖਿਆ ਕਿਤੇ ਤੇਰਾ ਮੁੰਡਾ ਬੈਠਾ ਹੈ, ਮੈਨੂੰ ਕੀ ਪਤਾ ਸੀ ਵੀ ਆਪ ਹੀ ਬੈਠਾ ਟਹਿ ਜਾਣਾ।
ਦੇਖ ਮੈਂ ਤਾਂ ਮੁੰਡੇ ਤੋਂ ਵੀ ਛੋਟਾ ਲੱਗਦਾ।
ਹਾਂ, ਆ ਨੂੰਹਾਂ ਪੁੱਤਾਂ ਨੂੰ ਗੁਰਦੁਆਰੇ ਛੱਡਿਆ, ਜਮਾ ਮੁੰਡਾ ਖੁੰਡਾ ਲੱਗੇਗਾ, ਨਾਲੇ ਡੋਲਾ ਹੋਰ ਹੋ ਜਾਊਗਾ।
ਚੱਲ ਬਾਹਲਾ ਨਾ ਬੋਲ, ਕੀ ਕੰਮ ਆਈ ਸੀ?
ਕੰਮ ਆਈ ਸੀ, ਬੋਲਣ ਨੂੰ ਕਹਾ ਮੈਂ ਤੇਰੇ ਗੋਲੀ ਮਾਰੀ।
ਮੈਂ ਤਾਂ ਮੈਨੂੰ ਤੇਰਾ ਫੋਨ ਆ ਗਿਆ ਸੀ।
ਫੇਰ ਨਾਲੇ ਪਤਾ ਹੈ, ਨਾਲੇ ਉਹੀ ਗੱਲ ਗੱਲਾਂ ਦੇ ਸਵਾਦ ਲੈਣਾ।
ਕਿੰਨਾ ਸੱਤ ਚਾਹੀਦਾ ਕਿ ਅੱਠ?
ਵੇ ਦਸ ਆਖਿਆ ਸੀ।
ਆ ਚੱਕ ਫਿਰ।
ਤੇ ਵਿਆਜ ਬੂਜ?
ਉਹ ਤੈਨੂੰ ਕਾਹਦਾ ਵਿਆਜ ਲਾਉਣਾ?
ਤੂੰ ਤਾਂ ਘਰ ਦਾ ਬੰਦਾ ਹੀ ਐ, ਕੋਈ ਨਾ ਵਿਆਜ ਲੈ ਲਾਂਗੇ ਤੇਥੋਂ ਫਿਰ।
ਨਾ ਐਂ ਕਿਵੇਂ ਕਹਿਤਾ ਤੈਂ ਵੀ ਕੋਈ ਨਾ ਹਿਸਾਬ ਨਾਲ ਵਿਆਜ ਲਾ ਲੂੰਗਾ? ਮੈਨੂੰ ਹੁਣ ਦੱਸ ਦੇ, ਬਾਅਦ ਚ ਕਹਿ ਦੇਣਾ ਇਹ ਤਾਂ ਇੰਨੇ ਰੁਪਏ ਸੀ, ਪਿਓ ਉਦੋਂ ਆ ਤੇ ਪੁੱਤ ਤੇਰੇ ਚੌਦਵੀਂ ਦਾ ਚੰਦ ਉਦੋਂ ਆ।
ਓਹੋ, ਉਹ ਵਿਆਜ ਤਾਂ ਦੂਜਿਆਂ ਲਈ ਲੱਗਦਾ ਹੁੰਦਾ, ਤੂੰ ਤਾਂ ਮੇਰੀ ਪੁਰਾਣੀ ਕਸਟਮਰ ਹੈਗੀ, ਦੇ ਦੀ ਜਿਹੜਾ ਦੇਣਾ ਹੋਇਆ, ਕੋਈ ਨਾ।
ਅੱਛਾ ਠੀਕ ਆ ਫਿਰ, ਕਿਤੇ ਕੱਲ ਨੂੰ ਹੋਰ ਹੀ ਤਿੰਨ ਪੰਜ ਜੀ ਕਰੇ ਫਿਰ ਤੈਨੂੰ ਮੇਰੇ ਸੁਭਾਅ ਦਾ ਵੀ ਪਤਾ ਹੀ ਆ।
ਅੱਜ ਤੱਕ ਕੀਤੀ ਇੱਧਰ ਨਾ ਤਿੰਨ ਪੰਜ।
ਹਾਂ।
ਚੱਲ ਹੋਰ ਸੁਣਾ।
ਜਮਾ ਜ਼ਹਿਰ ਬਣਾਈ ਬੈਠਾ ਕੰਜਰ, ਇੰਨੀ ਚਾਹ ਪਾਉਣਾ ਹੁੰਨਾ ਹੈਗਾ।
ਜ਼ਹਿਰ ਕਾਹਨੂੰ, ਫੀਮ ਪਾਈ ਆ ਵਿੱਚ।
ਹਾਏ ਬੇਟਾ ਜਾਣਿਆ ਵੀ ਮੈਨੂੰ ਪਹਿਲਾਂ ਦੱਸ ਤਾਂ ਦਿੰਦਾ।
ਉਹ ਠੰਡ ਨਹੀਂ ਲੱਗਦੀ।
ਬੇ ਠੰਡ ਤਾਂ ਛੱਡ, ਮੇਰੇ ਤਾਂ ਕੰਮ ਪਏ ਨੀ ਨਾ, ਮੈਂ ਸਾਰੇ ਕੰਮ ਕਰ ਲੂੰਗੀ।
ਉਹ ਬਹਿ ਜਾ, ਚਾਰ ਗੱਲਾਂ ਮਾਰਨ ਦਾ ਬਹਾਨਾ ਤਾਂ ਮਿਲਿਆ ਅੱਜ ਮਸਾਂ।
ਬੇ ਸੱਚ ਮੁੰਡਾ ਕਿੱਥੇ ਵਿਆਹ ਲਿਆ?
ਮੁੰਡਾ ਤਾਂ ਇੱਧਰ ਹਰਿਆਣੇ 'ਚ ਬਹਿ ਲਿਆ।
ਕੰਮ ਵਾਲੀਆਂ ਨੀ ਭਾਈ ਇੱਧਰਲੀਆਂ ਤਾਂ ਬਲਾ ਹੀ ਕੰਮ ਕਰਦੀਆਂ ਨੇਗੀਆਂ।
ਕੁੜੀ ਤਾਂ ਸਿਆਣੀ ਆ।
ਆਪ ਵੀ ਸਿਆਣਾ ਬਣ ਕੇ ਰਹੀਂ।
ਕਿਉਂ, ਮੈਂ ਕਮਲਾ ਗਾ?
ਨਾ ਮੈਂ ਤਾਂ ਊਂ ਕਹਿੰਨੀ ਆ, ਜਿਵੇਂ ਮੂੰਹ ਕਾਲਾ ਕਰਕੇ ਰੱਖਦਾ, ਕਿਤੇ ਹੋਰ ਮੂੰਹ ਕਾਲਸ ਦਵਾ ਦੇ ਪੁੱਤ ਨੂੰ।
ਕੋਈ ਨਾ।
ਆਈਂ ਬਿਲਕਦੀ ਉਹ ਮਰ ਗਈ ਵਿਚਾਰੀ।
ਚੱਲ ਹੋਰ ਰੋਟੀ ਟੁੱਕ ਖਾਏਂਗੀ?
ਨਾ ਨਾ, ਰੱਜ ਪੁੱਜ ਕੇ ਆਈ ਆਂ ਘਰੋਂ, ਮੈਨੂੰ ਪਤਾ ਸੀ ਮੈਂ ਕਿਹਾ ਕੌਣ ਆਉਣਾ ਥੱਪਣ ਵਾਲਾ, ਪਰ ਹੁਣ ਪਤਾ ਲੱਗ ਗਿਆ ਵੀ ਤੈਂ ਪੁੱਤ ਵਿਆਹ ਲਿਆ, ਚੱਲ ਵਧੀਆ ਰੋਟੀ ਦੇ ਸਹਾਰਾ ਹੋ ਗਿਆ ਤੁਹਾਨੂੰ।
ਤੇ ਹੋਰ ਉਹ ਨਾਲੇ ਮੇਰੀ ਗੱਲ ਸੁਣ, ਕੋਈ ਗਹਿਣੇ ਗੱਟਿਆਂ ਵਾਲੇ ਕਸਟਮਰ ਭਾਲ ਕੇ ਲਿਆਇਆ ਕਰ, ਵਿੱਚੋਂ ਪਾਣ ਤਾਣ ਤੇਰਾ ਕਰਦਿਆ ਕਰੂੰਗਾ ਮੈਂ।
ਨਾ ਮੇਰਾ ਮਾਨ ਤਾਨ ਤੂੰ ਕਿੱਥੇ ਕਰ ਦੇਂਗਾ, ਤੂੰ ਤਾਂ ਪਿੰਡੇ ਦੀ ਜੂਣੀ ਦੇ ਕੇ ਵੱਜਦਾ ਕਿਸੇ ਨੂੰ ਲਿਆਇਆ ਕਰ ਇਹਦੇ ਕੋਲੇ ਗਹਿਣੇ ਗੱਟੇ ਵਾਲੇ।
ਲੈ ਲੈ ਕੇ ਆਈ ਅੱਜ ਤੱਕ ਕਿਸੇ ਨੂੰ?
ਭਾਈ ਮੈਂ ਤਾਂ ਆਪ ਹੀ ਨਹੀਂ ਲਿਆਉਂਦੀ ਡਰਦੀ, ਡਰ ਲੱਗਦਾ ਹੈਗਾ ਕੱਲ ਨੂੰ ਤੇਰੇ ਵਰਗਾ ਮੁੱਕਰ ਜੇ ਹੈ, ਫੇਰ ਮੇਰੇ ਸਰਾਣੇ ਬੈਠੇ ਰਹਿਣਗੇ ਅਗਲੇ।
ਅੱਛਾ, ਜੇ ਮੈਂ ਇਹਦਾ ਮਤਲਬ ਤੈਨੂੰ ਪੈਸੇ ਬਿਨਾਂ ਗੋਲਡ ਤੋਂ ਦਿੰਦਾ ਹੈਗਾ, ਤੇ ਐਂ ਥੋੜੀ ਮੈਂ ਹਰੇਕ ਨੂੰ ਦੇਈ ਜਾਊਂਗਾ। ਇਹ ਇਕੱਲੀ ਤੂੰ ਹੀ ਹੈ, ਤੂੰ ਫੇਰ ਵੀ ਨੀ ਮੇਰੇ ਤੇ ਯਕੀਨ ਕਰਦੀ।
ਬੇ ਯਕੀਨ ਤਾਂ ਬਥੇਰਾ ਹੈ, ਰੱਬ ਜਿੰਨਾ ਯਕੀਨ ਆ ਤੇਰੇ ਤੇ। ਜੇ ਯਕੀਨ ਸੀ ਤਾਂਹੀਓ ਤਾਂ ਤੇਰੇ ਕੋਲ ਦੁਬਾਰੇ ਪੈਸੇ ਲੈਣ ਆ ਗਈ, ਜੇ ਨਾ ਯਕੀਨ ਹੁੰਦਾ ਫਿਰ ਮੈਂ ਤਾਂ ਤੇਰੀ ਦੇੜ ਹੀ ਨਹੀਂ ਚੜਦੀ ਸੀਗੀ।
ਤੇ ਗੱਲਾਂ ਅੱਡ ਹੋਣ ਵਾਲੀਆਂ ਕਰਦੀ ਐ, ਰੱਬ ਜਿੰਨਾ ਯਕੀਨ ਹੈ।
ਵੇ ਅੱਡ ਹੋਣ ਵਾਲੀਆਂ ਨੀ, ਗੱਲ ਸੁਣ ਭਾਈ, ਇੱਕ ਤਾਂ ਤੂੰ ਬਾਹਲਾ ਰੁੱਖਾ ਸੁਭਾਅ ਤੇਰਾ, ਤੇਰੇ ਪੁੱਤ ਦਾ ਉਦੋਂ ਸੁਭਾਅ ਰੁੱਖਾ ਹੈਗਾ।
ਉਹ ਚੱਲ ਛੱਡ, ਮੇਰੀ ਗੱਲ ਸੁਣ, ਪੈਸਿਆਂ ਦਾ ਪ੍ਰਗਟ ਨੂੰ ਨਾ ਦੱਸੀ।
ਨਹੀਂ ਦੱਸਦੀ, ਮੈਨੂੰ ਪਤਾ ਹੈ ਵੀ ਤੂੰ ਚੋਰੀਆਂ ਦਿੰਨਾ ਪੈਸੇ ਆਦੇ ਪੁੱਤਾਂ ਤੋਂ, ਇੰਨਾ ਤਾਂ ਮੈਨੂੰ ਪਤਾ ਹੈ, ਫੇਰ ਹੀ ਰੋਟੀ ਦੇਣਗੇ ਤੈਨੂੰ ਜੇ ਦੋ ਸਿੱਲੜ ਤੇਰੇ ਕੋਲੇ ਹੋਣਗੇ।
ਹੋਰ ਆ ਨੂੰਹ ਸੀਗੀ, ਕਹਿੰਦੀ ਮੈਂ ਪਿੰਡ ਜਾਣਾ, ਮੈਂ ਦੇਤਾ ਜਵਾਬ ਤੋੜ ਕੇ, ਮੈਂ ਕਿਹਾ ਨਹੀਂ ਜਾਣਾ।
ਹੂੰ। ਨਾ ਨਾ ਆ ਦੇਖ ਜੈਲਿਆ, ਆਹ ਗੱਲ ਤਾਂ ਤੇਰੀ ਮਾੜੀ ਹੈਗੀ, ਤੂੰ ਨੂੰਹ ਨੂੰ ਜਵਾਬ ਦੇਤਾ ਵੀ ਪੇਕੇ ਜਾਣਾ ਨੀ, ਹੁਣ ਉਹਦਾ ਵੀ ਜੀ ਨੀ ਲੱਗਦਾ, ਦੋ ਚਾਰ ਦਿਨ ਪੇਕੇ ਲਾ ਆਉਂਦੇ ਮਨ ਕੁਛ ਹੋਰ ਹੋ ਜਾਂਦਾ।
ਉਹ ਤੈਨੂੰ ਨਹੀਂ ਪਤਾ,
ਪਿਓ ਪੁੱਤ ਹੈਗੇ ਹੋ ਘਰੇ, ਤੀਜੀ ਕੋਈ ਤੁਹਾਡੇ ਘਰੇ ਬੁੜੀ ਨੀ ਹੈਗੀ, ਪਹਿਲਾਂ ਕਿਹੜਾ ਪਕਾਉਂਦੇ ਨੀ ਸੀ ਦੋ ਰੋਟੀਆਂ।
ਉਹ ਤੈਨੂੰ ਨਹੀਂ ਪਤਾ, ਜੇ ਹੁਣੀ ਇਹਨੂੰ ਭੇਤ ਦੇ ਤਾਂ ਉੱਤੋਂ ਦੀ ਪੈ ਜਾਊਗੀ।
ਥੱਲੇ ਲਾ ਕੇ ਰੱਖੀਏ ਤਾਂ ਹੀ ਫਾਇਦਾ ਹੈਗਾ। ਤੈਨੂੰ ਪਤਾ ਤਾਂ ਹੈਗਾ ਅੱਜ ਕੱਲ੍ਹ ਵਾਲੀਆਂ ਜੇ ਉੱਤੋਂ ਦੀ ਪੈ ਜਾਣ ਫਿਰ ਵੱਧ ਤੰਗ ਕਰਦੀਆਂ ਨੇ।
ਨਹੀਂ ਦੇਖ ਜੈਲਿਆ, ਕਿਤੇ ਐਂ ਕਰਦਾ ਕਰਦਾ ਰੋਟੀਆਂ ਵੀ ਜਾਵੇਂ
ਰੋਟੀਆਂ ਐ ਕਿਵੇਂ ਵਗ ਜੂ, ਸਾਰੀ ਕਬੀਲਦਾਰੀ ਮੇਰੇ ਹੱਥ 'ਚ ਹੈ।
ਫਿਰ।
ਗੱਲਾਂ ਤਾਂ ਦੇ ਲਾ ਮਾਰਦੀ,
ਆਹੋ, ਐਂ ਕਹਿੰਦੇ ਹੁੰਦੇ ਨੇ, ਬਾਹਲਾ ਖਾਂਦਾ ਖਾਂਦਾ ਥੋੜੇ ਤੋਂ ਵੀ ਜਾਏਗਾ, ਅਗਲੀ ਨੇ ਰੋਟੀ ਨਹੀਂ ਫੜਾਉਣੀ।
ਰੋਟੀ ਫੜਾਉਣੀ ਕਿਵੇਂ ਨਹੀਂ, ਕਬੀਲਦਾਰੀ ਇਹ ਤਾਂ ਮੇਰੇ ਹੱਥ ਹੈ।
ਵੇ ਕਿੰਨੀ ਮਰਜ਼ੀ ਰੱਖ ਲੈ ਕਬੀਲਦਾਰੀ, ਜੇ ਤੇਰੇ ਪੁੱਤ ਨੂੰ ਕਹਿਣ ਲੱਗ ਗਈ ਨਾ ਵੀ ਤੇਰਾ ਪਿਓ ਐਂ ਕਰਦਾ, ਅਗਲਾ ਚੱਕ ਕੇ ਹੱਥ ਨੂੰ ਅੱਡ ਕਰ ਦੂਗਾ।
ਹੂੰ।
ਬਹੁਤ ਘਰਾਂ ਨਾ ਹੋਈ ਐ ਇਹ, ਇਹ ਨਾ ਕਹਿ ਵੀ ਮੇਰੇ ਹੱਥ ਕਬੀਲਦਾਰੀ ਐ।
ਤੈਨੂੰ ਨਹੀਂ ਪਤਾ ਜਿਹੜਾ ਮੇਰਾ ਜਵਾਕ ਹੈ ਨਾ, ਉਹ ਮੈਥੋਂ ਪੁੱਛੇ ਬਿਨਾਂ ਗੱਲ ਨਹੀਂ ਕਰਦਾ ਕੋਈ।
ਹੂੰ, ਇਹ ਤਾਂ ਵਹਿਮ ਐ, ਜਦੋਂ ਵਿਆਹੇ ਜਾਂਦੇ ਨੇ ਖੰਭ ਲੱਗ ਜਾਂਦੇ ਨੇ ਵੀ ਪੁੱਛੇ ਬਿਨਾਂ ਗੱਲ ਨਹੀਂ ਕਰਦਾ।
ਉਹ ਤਾਂ ਹੀ ਤਾਂ ਮੈਂ ਕਹਿੰਦਾ ਵੀ ਪਹਿਲਾਂ ਹੀ ਦਬਾ ਕੇ ਰੱਖਾਂ ਇਹਨਾਂ ਨੂੰ, ਮੈਂ ਭੇਤ ਨਾ ਦੇਵਾਂ, ਜੇ ਭੇਤ ਦੇ ਤਾਂ ਫਿਰ ਉੱਤੋਂ ਦੀ ਪੈ ਜਾਣਗੇ।
ਚੱਲ ਭਾਈ, ਮੈਂ ਤਾਂ ਕੀ ਲੈਣਾ ਹੈਗਾ, ਇਹ ਤੁਹਾਡੇ ਘਰ ਦਾ ਮਾਮਲਾ ਹੈ, ਜਿਵੇਂ ਮਰਜ਼ੀ ਸਮਝੋ ਕਿਵੇਂ ਨਾ ਸਮਝੋ।
ਚੱਲ ਛੱਡ ਪਰੇ, ਚੱਲ।
ਤੈਨੂੰ ਹੁਣ ਮੈਂ ਦੱਸਤਾ ਵੀ ਉਦੋਂ ਪਹਿਲਾਂ ਮੈਨੂੰ ਫੋਨ ਨਾ ਕਰੀ, ਕਣਕਾਂ ਤੋਂ ਬਾਅਦ ਪੈਸੇ ਮੋੜ ਕੇ ਜਾਊਂਗੀ।
ਉਹ ਬਾਬਾ ਗੁਰੂ ਮੇਰੇ ਵੱਲੋਂ ਤਾਂ ਭਾਵੇਂ ਅਗਲੇ ਸਿਆਲਾਂ ਨੂੰ ਦੇ ਦੇ, ਮੰਗੇ ਆ ਮੈਂ ਤੇਥੋਂ
ਬਸ ਫੇਰ ਹਾਂ, ਕਿਤੇ ਕੱਲ ਨੂੰ ਜਾ ਕੇ ਮੇਰੇ ਬਾਰ 'ਚ ਖੜਾ ਹੋਵੇਂ, ਮੇਰਾ ਜਲੂਸ ਕੱਢਿਆ ਹੋਵੇਂ।
ਪਹਿਲਾਂ ਕੱਢਾ ਹੀ ਨਹੀਂ ਉਸ ਤਰ੍ਹਾਂ ਕਦੇ।
ਵੇ ਕੋਈ ਪਤਾ ਹੀ ਨਹੀਂ ਤੇਰਾ, ਆਈਆਂ ਤੇ ਹੈਗਾ, ਜੋ ਲਿੱਸਾਂ ਉਤਰਦੀਆਂ ਹੁੰਦੀਆਂ ਨੇ ਉਹਦੀ ਪਤਾ ਲੱਗਦਾ ਤੇਰਾ ਤਾਂ। ਤੂੰ ਤਾਂ ਕਿਸੇ ਨੂੰ ਪਿੰਡੇ ਦੀ ਜੂਨ ਦੇ ਕੇ ਬਚਦਾ ਹੈਗਾ।
ਉਹਨਾਂ ਗੱਲ ਸੁਣ, ਜਦੋਂ ਪੈਸੇ ਲੈਣੇ ਹੁੰਦੇ ਆ ਉਦੋਂ ਹੋਰ ਹੁੰਦੀ ਆ, ਪੈਸੇ ਲੈਣ ਤੋਂ ਬਾਅਦ ਹੋਰ ਬਣ ਜਾਂਦੀ ਆ।
ਦੇਖ ਵੇ, ਜਿਵੇਂ ਕੋੜ ਕਿਰਲਾ ਰੰਗ ਨਹੀਂ ਬਦਲਦਾ ਹੁੰਦਾ, ਤੁਸੀਂ ਵੀ ਪਿਓ ਪੁੱਤ ਉਵੇਂ ਰੰਗ ਬਦਲਦੇ ਹੋ।
ਉਹ ਰੰਗ ਮੈਂ ਨਹੀਂ ਬਦਲਦਾ, ਰੰਗ ਤਾਂ ਤੂੰ ਬਦਲਦੀ ਆ। ਪੈਸੇ ਲੈਣ ਤੋਂ ਪਹਿਲਾਂ ਕੁਛ ਹੋਰ ਹੁੰਦੀ ਆ ਤੇ ਪੈਸੇ ਲੈਣ ਤੋਂ ਬਾਅਦ ਸਾਡੇ ਪਿੰਡ ਵਾਲੇ ਮਹਿਣੀ ਵਾਂਗੂ ਹੋਰ ਹੀ ਬਣ ਜਾਂਦੀ ਆ।
ਲੈ ਕਹਿੰਦੇ ਨੇ ਗਾਉਂ ਕੱਟ ਪਾਸਾ ਵੱਟ, ਚੀਜ਼ ਮਿਲ ਗਈ, ਦੋ ਸਾਲ ਨੂੰ ਮੋੜਨੀ ਆ। ਹੁਣ ਮੈਂ ਤੇਥੋਂ ਕੀ ਟਿੰਡੀਆਂ ਲੈਣੀਆਂ ਨੇ?
ਆਹੋ
ਨਾਲੇ ਜਿਹੜੀ ਤੇਰੀ ਚਾਹ ਪੀਤੀ ਆ ਨਾ, ਇੱਥੇ ਹੀ ਨਸ਼ਾ ਉਤਰ ਜੂ ਮੇਰਾ, ਘਰ ਜਾ ਕੇ ਕੰਮ ਵੀ ਕਰਨੇ ਨੇ, ਭਾਂਡਿਆਂ ਦਾ ਢੇਰ ਲੱਗਿਆ ਪਿਆ।
ਕੋਈ ਨਾ, ਉਹ ਵਗ ਜਾ ਵਗ ਜਾ, ਕੋਈ ਨਾ ਵਗ ਜਾ,
ਹਾਂ, ਨੂੰ ਇੱਥੇ ਹੈ ਕਿ ਬਾਗੀ?
ਇੱਥੇ ਹੀ ਅੰਦਰ ਹੀ ਹੈ।
ਅੱਛਾ, ਉਹ ਪਰ ਤੇਰੇ ਵਰਗਾ ਕਿੱਥੇ ਜਾਣ ਦਿੰਦਾ। ਹਾਂ ਜਾਨੀ ਐ, ਕਿਵੇਂ ਚੌਰਾ ਰੰਗ ਬਦਲਦਾ ਹੈ।
ਨਹੀਂ ਤੂੰ ਵਗ ਜਾ, ਇਹ ਵੀ ਮੇਰੇ ਸਾਲੇ ਦੀ ਬਾਹਲੀ ਤੇਜ਼ ਹੈ। ਤੈਨੂੰ ਮੈਂ ਹੁਣ ਨੂੰਹ ਬਾਰੇ ਕੀ ਦੱਸਾਂ, ਉਹ ਤਾਂ ਉੱਤੋਂ ਦੀ ਹੋ ਕੇ ਵਗ ਗਈ।